Diljit Dosanjh ਸਾਡੇ ਪਿੰਡ ਦਾ ਆ, ਤੇ ਹੁਣ ਜੇ ਕੋਈ ਸਾਨੂੰ ਪੁੱਛਦਾ ਅਸੀਂ Diljit Dosanjh ਦੇ ਪੇਂਡੂ ਆ।
Punjabi ਆ ਗਏ।
ਤਾਂ ਅਸੀਂ ਜਦੋਂ ਕਵੀਸ਼ਰੀ ਦਾ ਲਾਉਣਾ ਵੀ ਕੋਈ ਵੀ ਪ੍ਰੋਗਰਾਮ ਲਾਉਣਾ ਤਾਂ ਇਹਨੇ ਕਹਿਣਾ ਭਾਜੀ ਮੈਨੂੰ ਵੀ ਥੋੜ੍ਹਾ ਜਿਹਾ ਟਾਈਮ ਦਿਓ। ਇੱਕ ਵਾਰੀ ਬਾਬੇ ਸਿੰਘ ਗਾਉਂਦਾ ਗਾਉਂਦਾ ਭੁੱਲ ਗਿਆ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਹੌਲੀ ਹੌਲੀ ਆਪਣੇ ਮੁਕਾਮ 'ਤੇ ਪਹੁੰਚ ਜਾਣਾ ਤੈਂ।
Diljit is the first Indian artist in the world to be featured on a global Billboard cover.
ਤੇ ਜਿੰਨੀ ਕੁ ਹੋਈ, ਜਿਹਦਾ ਅੱਗੇ ਜਾ ਕੇ ਮੇਰੇ ਮੁੰਡੇ ਦੀ ਫੋਟੋ ਰਹਿ ਗਈ ਸੀ ਤੇ ਦੂਰ ਜਾ ਕੇ ਸਪੈਸ਼ਲ ਬੁਲਾਇਆ ਕਿ ਹਾਂ ਵੀ ਉਹਨੂੰ ਬੁਲਾਓਗੇ, ਮਤਲਬ ਕਿ ਨਹੀਂ ਤੇ ਕੌਣ ਕਰਦਾ ਯਾਰ ਐਡਾ ਵੱਡਾ ਐਕਟਰ, ਚਲੋ ਚਲੇ ਗਏ ਚਲੇ ਗਏ, ਗੱਲ ਖਤਮ। ਤਾਂ ਉਹਨੂੰ ਲਵੀ ਕਹਿੰਦੇ ਹੁੰਦੇ ਸੀ ਅਸੀਂ ਤਾਂ ਜਿੱਦਾਂ, ਤੇ ਇੱਦਾਂ ਚੱਕਿਆ ਤਾਂ ਉਹ ਪੀ ਲਿਆ, ਤੇ ਉਹ ਕਹਿੰਦਾ ਪੈਸੇ, ਉਹ ਕਹਿੰਦਾ ਹੈਂ, ਕਹਿੰਦਾ ਮੈਨੂੰ ਆਪੇ ਤਾਂ ਤੂੰ ਕਹਿੰਦਾ ਪੀ ਲਾ, ਮੈਂ ਤਾਂ ਕਿਹਾ ਛਬੀਲ ਲੱਗੀ ਆ, ਉਹ ਕਹਿੰਦਾ ਨਹੀਂ ਨਹੀਂ ਦੋ ਰੁਪਏ ਦੇ, ਕਹਿੰਦਾ ਮੈਂ ਨਹੀਂ ਦੇਣਾ,
ਅੱਛਾ ਜੀ, ਇਹ ਵੀ ਦਿਨ ਸੀਗਾ ਜੀ।
ਉਹ ਕਹਿੰਦਾ ਮੈਂ ਕਹਿੰਦਾ ਦਵਾਂ। ਇਹ ਮੁੰਡਾ ਥੋੜ੍ਹਾ ਨਾ ਸਾਡੇ ਨੂੰ ਵੱਖਰਾ ਸੀ, ਜਿੱਦਾਂ ਫੈਮਿਲੀ ਨਾਲ ਬਹੁਤ ਇਹਨੂੰ ਪਿਆਰ ਸੀ। ਜਦੋਂ ਵੀ ਮੰਮੀ ਇਹਦੀ ਅੱਧੀ ਆਵਾਜ਼ ਮਾਰਨੀ, ਦਰਵਾਜ਼ੇ ਖੜ੍ਹੇ ਹੋਣਾ ਤੇ ਇਹਨੇ ਬਸ ਦੌੜੇ ਜਾਣਾ। ਛੋਟਾ ਭਰਾ ਸਾਜਨ ਹੁੰਦਾ ਸੀ, ਉਹ ਬਹੁਤ ਛੋਟਾ ਸੀ, ਭਾਜੀ ਆ ਜਾ, ਮੰਮੀ ਬੁਲਾਉਂਦੀ ਆ, ਬਸ ਇਹਨੇ ਇੱਕ ਮਿੰਟ ਲਾਉਣਾ, ਨਹੀਂ ਤਾਂ ਸਾਡੇ ਵਰਗਾ ਕਹਿ ਦਿੰਦੇ ਕੋਈ ਗੱਲ ਨਹੀਂ ਆਉਂਦੇ ਆ ਜੀ, ਤੇ ਇਹਨੇ ਇੱਕ ਮਿੰਟ 'ਚ ਆ ਜਾਣਾ, ਨਹੀਂ ਮੇਰੀ ਮੰਮੀ ਬੁਲਾਉਂਦੀ ਆ, ਮੈਂ ਜਾਣਾ ਹੈ ਕਰਨਾ।
ਮੈਂ ਕਿਹਾ ਪੂਰਾ ਪਿੰਡ 'ਚ ਨਾਂ ਆ ਜੀ, ਜਿੱਥੇ ਮਰਜ਼ੀ ਚੱਲ ਜਾਓ, ਕੈਨੇਡਾ ਵਲਾਇਤ, ਜਿੱਥੇ ਮਰਜ਼ੀ ਚੱਲ ਜਾਓ, ਉਜਾੜਾਂ 'ਚ ਚੱਲ ਜਾਓ, ਜਿੱਥੇ ਮਰਜ਼ੀ ਜਗ੍ਹਾ ਅਨੰਦਪੁਰ ਚੱਲ ਜਾਓ, ਇਹਨਾਂ ਦਾ ਨਾਮ ਮਸ਼ਹੂਰ ਆ।
ਦੁਨੀਆ ਭਰ 'ਚ ਛਾਉਣ ਵਾਲੇ ਪੰਜਾਬੀ ਗਾਇਕ Diljit Dosanjh, ਜਿਨ੍ਹਾਂ ਨੂੰ ਗੋਰੇ ਵੀ ਜਾਣਦੇ ਨੇ, ਤੇ ਅੱਜ ਅਸੀਂ ਉਹਨਾਂ ਦੇ ਪਿੰਡ ਆ ਤਾਂ ਇਲੂਮੀਨਾਟੀ ਨਾਲ ਵੀ ਜੋੜਿਆ ਜਾਂਦਾ, ਪਰ ਉਹਨਾਂ ਦੀ ਜੋ ਚੜ੍ਹਾਈ ਇਸ ਵਕਤ ਦੁਨੀਆ ਭਰ ਦੇ ਵਿੱਚ ਹੈ ਉਸ ਦਾ ਕੋਈ ਜਵਾਬ ਨਹੀਂ। ਤੇ ਸਾਡੇ ਨਾਲ ਉਹਨਾਂ ਦੇ ਪਿੰਡ ਦੇ ਇੱਕ ਉਹਨਾਂ ਦੇ ਮਿੱਤਰ ਹੈ ਸਾਬੀ ਸੰਧੂ ਜੀ, ਜਿਹੜੇ ਕਿ ਉਹਨਾਂ ਦੇ ਨਾਲ ਖੇਡਦੇ ਵੀ ਰਹੇ ਆ, ਮੇਲੇ ਇਕੱਠੇ ਵੇਖਣ ਜਾਂਦੇ ਰਹੇ, ਤੇ ਇੱਕ ਜਿਹੜੀ dosanjh ਵੈਲਫੇਅਰ ਸੁਸਾਇਟੀ ਹੈ ਉਹਨਾਂ ਦੇ ਪ੍ਰਧਾਨ ਨਰਿੰਦਰ ਜੀ, ਉਹ ਵੀ ਸਾਡੇ ਨਾਲ ਹੈ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਦੋਵਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਬੀ ਜੀ, ਤੁਸੀਂ ਪਹਿਲਾਂ ਦੱਸੋ, dosanjh ਦੀ ਤੁਹਾਡੇ ਨਾਲ ਮਿੱਤਰਤਾ ਰਹੀ ਹੈ, ਖੇਡਦੇ ਰਹੇ ਹੋ, ਮੇਲਿਆਂ ਤੇ ਜਾਂਦੇ ਰਹੇ ਹੋ ਜੀ।
ਹਾਂਜੀ ਹਾਂਜੀ ਹਾਂਜੀ। ਤੇ ਭਾਜੀ ਇਹ ਗੱਲ ਤਾਂ ਪਹਿਲਾਂ ਵੀ ਆਪਣੇ ਜਿੱਦਾਂ ਜ਼ਿਕਰ ਬਹੁਤ ਵਾਰੀ ਕੀਤਾ ਆ ਪੱਤਰਕਾਰਾਂ ਨਾਲ ਹੈ ਨਾ, ਗੱਲਾਂ ਤਾਂ ਚਲੋ ਇਹ ਹੁਣ ਤਾਂ ਟਾਈਮ ਹੀ ਹੋ ਗਿਆ, ਘੱਟੋ ਘੱਟ ਦੋ ਤਿੰਨ ਸਾਲ ਹੋ ਗਏ ਵੈਲਫੇਅਰ ਸੁਸਾਇਟੀ ਨਾਲ ਅਸੀਂ ਗਏ ਸੀ ਉਹਨਾਂ ਨੂੰ ਮਿਲਣ ਤੇ ਲਾਸਟ ਟਾਈਮ।
ਜੀ
ਤੇ ਉਸ ਤੋਂ ਪਹਿਲਾਂ ਜਦੋਂ ਛੋਟਾ ਹੁੰਦਾ ਸੀ, ਜਿੱਦਾਂ ਪਿੰਡ 'ਚ ਉਹੀ ਜੋ ਬੱਚੇ ਕਰਦੇ ਹੀ ਹੁੰਦੇ ਆ ਕਿ ਇਕੱਠੇ ਹੋ ਕੇ ਮੇਲੇ ਦੇਖਣ ਚੱਲ ਜਾਣੇ ਜਾਂ ਕ੍ਰਿਕਟ ਜਿੱਦਾਂ ਵੀ ਰੱਖ ਲਓ ਕਿ ਇੱਥੇ ਉਹਨੂੰ ਪਤਾ ਸੀ ਸ਼੍ਰੀਲੰਕਾ ਜਿੱਦਾਂ ਗਰਾਊਂਡ ਹੈ, ਉਹਨੂੰ ਸ਼੍ਰੀਲੰਕਾ ਮੁਹੱਲਾ ਕਹਿ ਦਿੰਦਾ ਹੈ, ਜਿੱਦਾਂ ਛੱਪੜਾਂ ਦੇ ਆਲੇ ਦੁਆਲੇ ਉਹਦੇ ਪਾਣੀ ਆ ਸਕੂਲ ਤੇ ਉੱਥੇ ਤੇ ਇੱਕ ਛੱਪੜ ਜਿਹਾ ਸੁੱਕਾ ਹੁੰਦਾ ਸੀ, ਉੱਥੇ ਖੇਡੀ ਜਾਣਾ।
ਤੇ ਬਸ ਉਹ ਹੀ ਬ- ਯਾਦਾਂ ਜਿੱਦਾਂ ਪੁਰਾਣੀਆਂ, ਛੋਟੇ ਹੁੰਦੇ ਸੀ ਇੱਦਾਂ ਡੰਡਿਓ ਡੰਡੀ ਚੱਲ ਜਾਂਦੇ ਹੁੰਦੇ ਸੀ ਮੇਲਾ ਦੇਖਣ, ਤੇ ਆਲੇ ਦੁਆਲੇ ਝੋਨਾ ਲੱਗਿਆ, ਇਹ ਝੋਨਾ ਲੱਗਾ ਹੁੰਦਾ ਸੀ ਜਿੱਦਾਂ।
ਮਢਾਲੀ ਦਾ
ਇੱਕ ਵਾਰੀ ਸਾਨੂੰ ਯਾਦ ਆ ਕਿ ਇਕੱਠੇ ਹੋ ਕੇ ਜਾਂਦੇ ਸੀ, ਸੱਪ ਆ ਗਿਆ ਤੇ ਸਾਰੇ ਜਿੱਦਾਂ ਤਿਆਰ ਹੋ ਕੇ ਗਏ, ਸਾਰਿਆਂ ਨੇ ਝੋਨਿਆਂ 'ਚ ਛਾਲਾਂ ਮਾਰੀਆਂ, ਸਾਰੇ ਲਿਬੜ ਗਏ ਤੇ ਉੱਥੇ ਹੀ ਚਲੇ ਚੁਲੇ ਜਿੱਦਾਂ ਹੁੰਦੇ, ਮਤਲਬ ਕਿ ਇੱਦਾਂ ਹੀ ਨਹਾਉਣ ਨੂਣ ਲੱਗ ਜਾਣਾ ਸਾਰਿਆਂ ਨੇ ਬਸ ਕਰਕੇ, ਤੇ ਅ, ਜ- ਸਾਰਾ ਦਿਨ ਟਾਈਮ ਪਾਸ ਬਸ ਇੱਦਾਂ ਹੀ ਚੱਲਦਾ ਹੁੰਦਾ ਸੀ, ਜੋ ਨੋਰਮਲ ਹੁੰਦਾ ਹੀ ਆ ਜਿੱਦਾਂ।
ਹੋਰ ਹੋਰ ਕਿਸ ਤਰ੍ਹਾਂ ਦੀਆਂ ਯਾਦਾਂ ਜਿਹੜੀਆਂ ਹਜੇ ਤੱਕ ਹੁਣ?
ਯਾਦਾਂ ਇੱਕ ਵਾਰੀ ਯਾਦ ਹੈ ਮੈਨੂੰ ਕਿ ਮੈਂ ਪਹਿਲਾਂ ਵੀ ਦੱਸ ਚੁੱਕਾ ਸੀ ਕਿ ਜਿੱਦਾਂ ਨਾ ਇਹ ਮੇਲੇ 'ਤੇ ਗਏ, ਅਜੇ ਗਏ ਹੀ ਆ, ਤੁਰ ਕੇ ਗਏ, ਜਿੱਦਾਂ ਜਾਂਦੇ ਜਾਂਦੇ ਉਦੋਂ ਗਰਮੀਆਂ ਦੇ ਦਿਨ ਹੁੰਦੇ, ਪਿਆਸ ਲੱਗੀ, ਜਿੱਦਾਂ ਉਹਨਾਂ ਨੇ ਆਹ ਪੀ ਲਓ ਛਬੀਲ ਜਿਹਾ, ਜਿੱਦਾਂ ਨਾ ਛਬੀਲ ਜਿਹੇ ਟਾਈਪ ਦਾ ਰੱਖੇ ਸੀ ਗਲਾਸ ਜੇ, ਤੇ ਇੱਦਾਂ Diljit ਨੇ ਕੀਤਾ ਦੋ ਚੱਕ ਕੇ ਇੱਦਾਂ, ਉਹਨੂੰ ਲਵੀ ਕਹਿੰਦੇ ਹੁੰਦੇ ਸੀ ਅਸੀਂ ਤਾਂ ਜਿੱਦਾਂ, ਤੇ ਇੱਦਾਂ ਚੱਕਿਆ ਦੋ ਦੋ ਪੀ ਲਿਆ। ਤੇ ਉਹ ਕਹਿੰਦਾ ਪੈਸੇ, ਉਹ ਕਹਿੰਦਾ ਹੈਂ, ਕਹਿੰਦਾ ਮੈਨੂੰ ਆਪੇ ਤਾਂ ਤੂੰ ਕਹਿੰਦਾ ਪੀ ਲਾ, ਮੈਂ ਤਾਂ ਕਿਹਾ ਛਬੀਲ ਲੱਗੀ ਆ। ਉਹ ਕਹਿੰਦਾ ਨਹੀਂ ਨਹੀਂ ਦੋ ਰੁਪਏ ਦੇ, ਕਹਿੰਦਾ ਮੈਂ ਨਹੀਂ ਦੇਣਾ।
ਅੱਛਾ ਜੀ, ਇਹ ਵੀ ਦਿਨ ਸੀਗਾ ਜੀ।
ਉਹ ਕਹਿੰਦਾ ਮੈਂ ਕਹਿੰਦਾ ਦਵਾਂ, ਯਾਨੀ ਕੈਰਮ ਬੋਰਡ ਕੇ ਹੈਂ, ਹੈਂ?
ਇਹ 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 ਜਿਹੜੀ ਸ਼ਰਾਰਤ ਇਹ ਕਿਹਨੇ ਕੀਤੀ ਸੀ?
ਨਹੀਂ ਸ਼ਰਾਰਤ ਨਹੀਂ
ਸ਼ਰਾਬ।
ਹਾਂ, ਉਹਨਾਂ ਨੂੰ ਵੀ ਨਹੀਂ ਪਤਾ ਜੀ।
ਸੀ, ਜਿੱਦਾਂ ਰੱਖ ਲਓ ਕਿ ਮਤਲਬ ਕਿ ਉਹਨੂੰ ਵੀ ਨਹੀਂ ਪਤਾ ਲੱਗਾ, ਤੇ ਉਹ ਜਿੱਦਾਂ ਪੀਓ ਜੀ ਪਾਣੀ ਪੀਓ ਜੀ, ਉਦੋਂ ਮੇਲਿਆਂ ਤਾਂ ਛਬੀਲਾਂ ਤਾਂ ਆਮ ਪਹਿਲਾਂ ਵੀ ਚੱਲਦੀਆਂ ਹੁੰਦੀਆਂ ਸੀ, ਹੁਣ ਵੀ ਚੱਲਦੀਆਂ ਆ।
ਸ਼ਬੀਲ। ਹਾਂਜੀ।
ਤੇ ਇਹਨੂੰ ਲੱਗਿਆ ਜਦੋਂ ਛਬੀਲ ਲੱਗੀ ਏਦਾਂ ਚੱਕਿਆ ਤਾਂ ਗੜਗੜ ਕਰਕੇ ਪੀ ਗਿਆ। ਤੇ ਬਸ ਇੱਦਾਂ ਹੀ ਕੈਰਮ ਬੋਰਡ ਖੇਲਣਾ ਇਕੱਠਿਆਂ ਨੇ। ਤੇ ਜਿੱਦਾਂ ਉੱਦਾਂ ਇਹ ਮੁੰਡਾ ਥੋੜ੍ਹਾ ਨਾ ਸਾਡੇ ਨੂੰ ਵੱਖਰਾ ਸੀ, ਜਿੱਦਾਂ ਫੈਮਿਲੀ ਨਾਲ ਬਹੁਤ ਇਹਨੂੰ ਪਿਆਰ ਸੀ। ਜਦੋਂ ਵੀ ਮੰਮੀ ਇਹਦੀ ਅੱਧੀ ਆਵਾਜ਼ ਮਾਰਨੀ, ਦਰਵਾਜ਼ੇ ਖੜ੍ਹੇ ਹੋਣਾ ਤੇ ਇਹਨੇ ਬਸ ਦੌੜੇ ਜਾਣਾ। ਛੋਟਾ ਭਰਾ ਸਾਜਨ ਹੁੰਦਾ ਸੀ, ਉਹ ਬਹੁਤ ਛੋਟਾ ਸੀ, ਤੇ ਉਹ ਵੀ ਬਸ ਨਾਲ ਇਹ- ਇਹਦਾ ਬਹੁਤ ਉਹਨੇ ਭਾਜੀ ਆ ਜਾ, ਮੰਮੀ ਬੁਲਾਉਂਦੀ ਆ, ਬਸ ਇਹਨੇ ਇੱਕ ਮਿੰਟ ਲਾਉਣਾ, ਨਹੀਂ ਤਾਂ ਸਾਡੇ ਵਰਗਾ ਕਹਿ ਦਿੰਦਾ ਕੋਈ ਗੱਲ ਨਹੀਂ ਆਉਂਦੇ ਆ ਜੀ, ਤੇ ਇਹਨੇ ਇੱਕ ਮਿੰਟ 'ਚ ਆ ਜਾਣਾ, ਨਹੀਂ ਮੇਰੀ ਮੰਮੀ ਬੁਲਾਉਂਦੀ ਆ ਮੈਂ ਜਾਣਾ ਕਰਨ।
ਅੱਜ ਉਹਨਾਂ ਦੀ ਤਰੱਕੀ ਬਾਰੇ ਕੀ ਕਹਿੰਦੇ ਹੋ?
ਹੂੰ।
ਇੱਕ ਉਹਨਾਂ ਨੂੰ ਇਲੂਮੀਨਾਟੀ ਬਾਰੇ ਜਦੋਂ ਜੋੜਿਆ ਜਾਂਦੇ ਆ ਸਾਈਨ ਜਾਂ ਕੁਝ ਵੀ, ਪਰ ਉਹਨਾਂ ਦੀ ਚੜ੍ਹਾਈ ਹੋਰ ਦਿਨ ਬ ਦਿਨ ਵੱਧ ਰਹੀ ਹੈ।
ਦੇ- ਦੇਖੋ ਜੀ, ਹਾਂ ਈਲ ਮਨਾਟੀ ਮੈਨੂੰ ਤਾਂ ਨਾਮ ਨਹੀਂ ਪਤਾ, ਚਲੋ ਉਹਨੂੰ ਵੀ ਸਾਡੇ ਬ- ਸਾਨੂੰ ਆਪਣੇ ਜਿੱਦਾਂ ਭਰਾ ਆ ਕਿ ਪੂਰਾ ਵਿਸ਼ਵਾਸ ਆ ਸਾਨੂੰ, ਹਨਾ। ਜਦੋਂ ਨਾ ਇੱਥੋਂ ਗਿਆ ਸੀ ਮਤਲਬ ਕਿ ਉਦੋਂ ਵੀ ਲੋਕ ਜੀ ਜੈਲਸਬਾਜੀ ਸੀ ਇੱਦਾਂ ਜੀ, ਉਹ ਪਿੰਡ ਦਾ ਨਾਂ ਨਹੀਂ ਲੈਂਦਾ ਇੱਦਾਂ, ਤੁਹਾਨੂੰ ਪਤਾ ਹੀ ਆ ਹਰ ਕੋਈ ਕਰਦਾ ਹੁੰਦਾ ਆ। ਤੇ ਟਾਈਮ ਆਉਣ ਨਾਲ ਜਿੱਦਾਂ ਫਿਰ ਉਹਨੇ ਜਵਾਬ ਵੀ ਦਿੱਤਾ, ਜਦੋਂ dosanjh ਅਸੀਂ ਕਹਿੰਦੇ ਹੁੰਦੇ ਸੀ ਕਿਸੇ ਨਾਲ ਬਈ Diljit diljit dosanjh ਸਾਡੇ ਪਿੰਡ ਦਾ ਆ, ਤੇ ਹੁਣ ਜੇ ਕੋਈ ਸਾਨੂੰ ਪੁੱਛਦਾ ਅਸੀਂ Diljit dosanjh ਦੇ ਪੇਂਡੂ ਆ, ਹਨਾ।
ਅੱਛਾ ਜੀ। ਹੂੰ
ਤੇ ਦੇਖੋ ਜੀ ਉਹਨੇ ਜਦੋਂ ਜੋੜਿਆ ਆ ਕਿ ਮਤਲਬ ਕਿ ਹੁਣ ਵੀ ਇਹ ਦੇਖੋ ਉਹਨੇ ਕਿ ਇੱਕ ਜਿੱਦਾਂ ਕੋਈ ਸਟਾਰ ਹੀ ਕਰ ਸਕਦਾ, ਨਹੀਂ ਤੇ ਕੋਈ ਮਤਲਬ ਕਿ ਅੱਜ ਕੱਲ੍ਹ ਤਾਂ ਜਿੱਦਾਂ ਫੰਕਸ਼ਨ ਲਾਉਣਾ, ਸਟੇਜਾਂ ਲਾਉਣੀਆਂ, ਲੋਕੀ ਸੋਚਦੇ ਕਿ ਸਾਡਾ ਯਾਰ ਐਡਾ ਫੰਕਸ਼ਨ ਲੱਗ ਜਾਵੇ, ਤੇ ਉਹ ਉਲਟਾ ਕਹਿ ਰਿਹਾ ਕਿ ਮੈਂ ਜੇ ਮੈਂ ਇੱਦਾਂ ਮੈਨੂੰ ਸਟੇਜ ਚਾਹੀਦੀ ਆ ਮੈਂ ਤਾਂ ਫੰਕਸ਼ਨ ਲਾਉਣਾ, ਨਹੀਂ ਤੇ ਮੈਂ ਫੰਕਸ਼ਨ ਨਹੀਂ ਲਾਉਣਾ। ਜੇ ਬੰਦੇ ਨੇ ਦੇਖੋ ਕਿੰਨਾ ਕੁਝ ਖੱਟਿਆ ਆ ਕਿ ਤਾਂ ਹੀ ਆ ਕਿ ਬਾਕੀ ਇਹ ਤਾਂ ਸੁਭਾਅ ਪਿੰਡਾਂ ਵਾਲਾ ਹੀ ਆ, ਤੇ ਉਹ ਤਾਂ ਸਿਰਫ ਹੂੰ ਹੂੰ ਹਾਂਜੀ ਹਾਂਜੀ ਨਹੀਂ ਨਹੀਂ ਵੀਰ ਜੀ, ਬਹੁਤ ਬੰਦਾ ਮਿਹਨਤੀ ਆ, ਤੇ ਇੱਦਾਂ ਰੱਖ ਲਓ ਕਿ ਪਿੰਡ ਵਾਲਿਆਂ ਨੂੰ ਵੀ ਬਹੁਤ ਪਿਆਰ ਕਰਦਾ ਆ।
ਹੂੰ ਸੁਭਾਅ ਪਿੰਡਾਂ ਵਾਲਾ ਹੀ ਹੈ ਹਜੇ ਵੀ, ਜੇ ਪਿੰਡਾਂ 'ਚ ਅੜੀ ਨਹੀਂ ਪੈ ਜਾਂਦੀ, ਮੈਂ ਜੇ ਕਰਨਾ ਤੇ ਐਂ ਕਰਨਾ, ਨਹੀਂ ਤੇ ਨਹੀਂ ਕਰਨਾ।
ਤੇ ਜਦੋਂ ਵੀ ਪਹਿਲਾਂ ਪਹਿਲਾਂ ਮਤਲਬ ਕਿ ਉਹਦਾ ਜਿੰਮ ਸੀ ਉਹਦੇ ਘਰ, ਤੇ ਕਹਿੰਦਾ ਉੱਥੇ ਤੈਨੂੰ ਪਤਾ Diljit dosanjh ਦਾ ਇੱਕ ਕਹਿੰਦਾ ਪੈਨ ਵੀ ਵਰਤ ਜਿੱਦਾਂ ਸਟਾਰਾਂ ਦਾ, ਕਿ ਕੋਈ ਕਹਿੰਦਾ ਤਾਂ ਸਾਨੂੰ ਦੇ ਦਿਓ ਸਾਨੂੰ ਦੇ ਦਿਓ, ਤੇ ਉਹਦੇ ਜਿਮ ਕਰ ਕਹਿੰਦਾ ਮੈਂ ਆਪਣੇ ਪਿੰਡ ਵਾਲਿਆਂ ਨੂੰ ਹੀ ਦੇਣਾ ਆ। ਤੇ ਉਹਦੇ ਫਾਦਰ ਸਾਹਿਬ ਕਹਿੰਦੇ ਸਾਬੀ ਉਹਦਾ Diljit Dosanjh ਦਾ ਜਿਮ ਪਿਆ ਆ, ਆਪਾਂ ਕਿੱਦਾਂ ਲਿਆਈਏ, ਤੇ ਹੈਗਾ ਤਾਂ ਮਤਲਬ ਕਿ ਇੰਨਾ ਨਹੀਂ ਹੈਗਾ। ਮੈਂ ਕਿਹਾ ਚਲੋ ਜੀ Diljit Dosanjh ਦਾ ਲੈ ਕੇ ਤਾਂ ਆਉਣਾ, ਜੇ Diljit Dosanjh ਦਾ ਹੀ ਵਧੀਆ ਤਾਂ ਆਟੋਮੈਟਿਕਲੀ ਹੋਣਾ ਹੀ ਹੋਣਾ ਹੈ ਨਾ, ਨਹੀਂ ਤੇ ਆਪਾਂ ਨੂੰ ਚੱਲ ਚਾਅ ਤਾਂ ਹੈਗਾ ਹੀ ਆ। ਤੇ ਮੈਂ ਗਿਆ ਤੇ ਉੱਥੇ ਕਾਫੀ ਕੁਛ ਸੀ, ਜਿੱਦਾਂ ਨਵੇਂ ਤਕਨੀਕ ਵਾਲੀਆਂ ਟ੍ਰੈਡਮਿਲਾਂ ਜਿੱਦਾਂ ਤੇ ਹੋ ਗਈਆਂ ਸੀ ਦੋ ਚਾਰ ਮਤਲਬ ਕਿ ਮਸ਼ੀਨਾਂ ਵਧੀਆ ਸੀ, ਤੇ ਅਸੀਂ ਲੈ ਆਏ। ਤੇ ਅੱਜ ਵੀ ਮੁੰਡੇ ਉੱਥੇ ਜਿੱਦਾਂ ਰੱਖੋ ਸਾਡੇ ਸ਼੍ਰੀਲੰਕਾ ਮਹੱਲਾ ਬਾਬੇ ਬ੍ਰਹਮਦਾਸ ਦੀ ਜਗ੍ਹਾ ਆ, ਸਾਡੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਲਗਭਗ ਪਤਾ ਹੀ ਆ, ਤੇ ਉੱਥੇ ਅਜੇ ਵੀ ਪਿਆ ਆ ਤੇ ਮੁੰਡੇ ਲਾਉਂਦੇ ਆ। ਤੇ ਬਾਕੀ ਉਹ ਸਾਥ ਦਿੰਦਾ ਹੀ ਰਹਿੰਦਾ ਸਾਡਾ, ਜਿੱਦਾਂ ਰੱਖ ਲਓ ਭਾਜੀ ਹੋਣੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਆ।
ਜੀ, ਮੈਂ ਮੈਂ ਉਹਨਾਂ ਵੱਲ ਹੀ ਆਉਣਾ।
ਹਾਂਜੀ ਹਾਂਜੀ ਹਾਂ।
ਨਰਿੰਦਰ ਜੀ, ਮੈਂ ਪੁੱਛਣਾ ਚਾਹੁੰਦਾ ਸੀਗਾ ਤੁਹਾਨੂੰ, ਜਿਹੜੀ ਤੁਹਾਡੇ dosanjh ਵੈਲਫੇਅਰ ਸੁਸਾਇਟੀ ਹੈ, ਇਹਦੇ ਵਿੱਚ ਤੁਸੀਂ ਪਿੰਡ ਨੂੰ ਲੈ ਕੇ ਵਿਕਾਸ ਦੀਆਂ ਗੱਲਾਂ ਨੇ, ਇੱਕ ਤੁਹਾਡਾ ਜਦੋਂ ਤੁਸੀਂ Diljit Dosanjh ਨੂੰ ਮਿਲਣ ਗਏ ਸੀਗੇ, ਐਡੇ ਬਿਜ਼ੀ ਸ਼ੂਟ ਦੇ ਵਿੱਚ ਉਹਨਾਂ ਨੇ ਇੰਨੇ ਰੁਝੇਵਿਆਂ ਵਾਸਤੇ ਕੱਢ ਕੇ ਸਮਾਂ ਕੱਢ ਕੇ ਤੁਹਾਡੇ ਨਾਲ ਸਮਾਂ ਬਤੀਤ ਕੀਤਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ ਜੀ ਹਾਂਜੀ। ਦਰਅਸਲ ਨਾ ਰਾਤ ਨੂੰ ਅਸੀਂ ਬੈਠੇ, ਸ਼ਾਮ ਦਾ ਟਾਈਮ ਸੀਗਾ ਅਤੇ ਬਾਅਦ ਦੇ ਵਿੱਚ ਘਰ ਨੂੰ ਚਲੇ ਗਏ ਅਤੇ ਫਿਰ ਮੇਰੇ ਫਰੈਂਡ ਦਾ ਫੋਨ ਆਇਆ ਵੀ ਯਾਰ ਮੈਨੂੰ ਯਕੀਨ ਨਹੀਂ ਹੋ ਰਿਹਾ ਵੀ Diljit ਭਾਜੀ ਨਾਲ ਗੱਲ ਹੋਈ ਹੈ ਅਤੇ ਉਹਨੇ ਆਪਾਂ ਨੂੰ ਸੱਦਿਆ ਵੀ ਤੁਸੀਂ ਪਟਿਆਲੇ ਸ਼ੂਟਿੰਗ ਚੱਲਦੀ ਹੈ ਛੜਾ ਫਿਲਮ ਦੀ, ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਆਓ। ਚਲੋ ਅਸੀਂ ਬੜੇ ਹੈਰਾਨ ਵੀ ਯਾਰ ਸਾਨੂੰ ਐਡਾ ਵੱਡਾ ਸਟਾਰ ਹੋ ਗਿਆ ਉਹ ਹੈ ਨਾ ਹੁਣ। ਅਤੇ ਅਸੀਂ ਜਦੋਂ ਗਏ ਤਾਂ ਆਪਸ 'ਚ ਲੜਦੇ ਗਏ ਵੀ ਉਹਲੇ ਲੈ ਕੇ ਕੀ ਜਾਣਾ ਹੈ ਨਾ। ਫਿਰ ਸਾਨੂੰ ਇਹਨੂੰ ਰਾਹ ਦੇ ਵਿੱਚ ਪਟਿਆਲੇ ਜਾਂਦੇ ਜਾਂਦੇ ਨੇ ਫਿਰ ਇੱਕ ਸ਼ਹਿਰ ਆਇਆ ਅਤੇ ਅਸੀਂ ਉੱਥੋਂ ਗੁਲਾਬ ਦੇ ਓਰੀਜਨਲ ਫੁੱਲ ਜਿਹੜੇ ਉਹਦਾ ਗੁਲਦਸਤਾ ਬਣਾਇਆ, ਇੱਕ ਮੋਮੈਂਟੋ ਸੀ ਹੋਰ, ਅਸੀਂ ਉਹ ਲੈ ਕੇ ਗਏ ਆ। ਤਾਂ ਬਾਅਦ ਦੇ ਵਿੱਚ ਸਾਨੂੰ ਭਾਈ ਹੁਣੀ ਮਿਲੇ ਆ, ਸ਼ੂਟ 'ਤੇ ਚੱਲੇ ਸੀਗੇ। ਉਹ ਕਹਿੰਦੇ ਆਪਣੇ ਨਾਲ ਦੇ ਵੀ ਮੇਰੇ ਪਿੰਡੋਂ ਆਏ ਆ, ਸਾਨੂੰ ਬੁਲਾਇਆ ਬਹੁਤ ਪਿਆਰ ਨਾਲ, ਇਹਨਾਂ ਨੂੰ ਬਿਠਾ ਲਓ, ਚਾਹ ਪਿਲਾਓ ਅਤੇ ਮੈਂ ਸ਼ੂਟ ਕਰਕੇ ਆਇਆ। ਚਲੋ ਜੀ ਉਹ ਸ਼ੂਟ ਕਰਕੇ ਆ ਗਿਆ ਬਹੁਤ ਤਸੱਲੀ ਨਾਲ। ਅਸੀਂ ਟਾਈਟ ਹੋ ਕੇ ਇਕੱਠੇ ਬੈਠੇ ਰਹੇ ਹਾਂ Diljit ਭਾਜੀ ਨਾਲ ਹੈ ਨਾ। ਉਹ ਚੌਂਕੜੀ ਮਾਰ ਕੇ ਬਹਿ ਗਿਆ, ਐਲ ਟਾਈਪ ਸੋਫਾ ਸੀਗਾ, ਤਿੰਨ ਜਣੇ ਮਤਲਬ ਅਸੀਂ ਤੇ ਚਾਰ ਜਣੇ ਔਖੇ ਹੋ ਕੇ ਬਹਿ ਗਏ, ਉਹਨਾਂ ਨੇ ਕੋਈ ਨਹੀਂ ਇੱਦਾਂ ਦਾ। ਅਤੇ ਜਦੋਂ ਅਸੀਂ ਉਹਨਾਂ ਨੂੰ ਉਹ ਦੇਣ ਲੱਗੇ, ਨਹੀਂ ਨਹੀਂ ਤੁਹਾਡੇ ਲਈ ਮੈਂ ਸੈਲੀਬ੍ਰਿਟੀ ਨਹੀਂ ਹੈਗਾ, ਤੁਸੀਂ ਤਾਂ ਮੇਰੇ ਭਰਾ ਆ, ਵੀ ਨਹੀਂ ਇਹ ਸਾਈਡ 'ਤੇ ਰੱਖ ਦਿਓ। ਫਿਰ ਉਹ ਰੱਖਿਆ, ਫਿਰ ਸਾਨੂੰ ਜਿੱਦਾਂ ਚਾਹ, ਫਿਰ ਸਾਡੇ ਰੋਟੀ ਦਾ ਅਰੇਂਜਮੈਂਟ ਕੀਤਾ ਸੀਗਾ। ਗੱਲਾਂ ਬਹੁਤ ਵਧੀਆ ਕੀਤੀਆਂ, ਬਹੁਤ ਹੀ ਵਧੀਆ, ਬਹੁਤ ਵਧੀਆ ਇਨਸਾਨ ਆ, ਪਰਮਾਤਮਾ ਨੂੰ ਮੰਨਣ ਵਾਲਾ।
ਜਿੱਦਾਂ ਨਾ ਅਸੀਂ ਜਿੱਦਾਂ ਇਹ ਇੰਦਰ ਭਾ ਅਸੀਂ ਗਏ ਤੇ ਸਾਨੂੰ ਮਤਲਬ ਕਿ ਉਹ ਲਾਉਣ ਚੱਲੇ ਸੀ ਆਪਣਾ, ਜਿੱਦਾਂ ਰੱਖ ਲਓ ਕਿ ਐਕਟਿੰਗ ਜੋ ਵੀ ਹੁੰਦਾ ਆ ਹਨਾ, ਇਹ ਕਰਨ ਚੱਲੇ ਸੀ ਆਪਣਾ ਕੋਈ ਹੋਊਗਾ ਉਹਨਾਂ ਦਾ, ਜਿੱਦਾਂ ਫਿਲਮ ਦੀ ਕੋਈ ਸ਼ੂਟਿੰਗ ਚੱਲਦੀ ਸੀ ਹਨਾ ਜਿੱਦਾਂ, ਤੇ ਸਾਨੂੰ ਇੱਕ ਦੋ ਮਿੰਟ ਜਿੱਦਾਂ ਮਿਲੇ ਤੇ ਮਤਲਬ ਕਿ ਬੈਠੋ ਤੁਸੀਂ ਚਾਹ ਪੀਓ।
ਸ਼ੂਟ ਹਾਂ
ਤੇ ਅਸੀਂ ਸੋਚਿਆ ਕਿ ਮਤਲਬ ਕਿ ਆਪਸ ਵਿੱਚ ਗੱਲ ਕਰਦੇ ਹਾਂ ਕਿ ਯਾਰ ਬਸ ਇੰਨਾ ਹੀ ਕਹੀਏ ਕਿ ਹੁਣ ਆਪਾਂ ਨੂੰ ਉਹਨਾਂ ਨੇ ਕਹਿ ਦੇਣਾ ਉੱਥੇ ਬਹੁਤ ਟਾਈਮ ਲੱਗਣਾ ਆ, ਕਿ ਚਾਹ ਪੀ ਕੇ ਜਾਣਾ ਪੈਣਾ ਆ ਹਨਾ।
ਹੂੰ ਹੂੰ ਹੂੰ
ਤੇ ਅੱਗੇ ਮੈਂ ਉਦੋਂ ਮੈਂ ਇਹ ਗੱਲ ਕਰ ਚੁੱਕਾ ਇਹਨਾਂ ਪੱਤਰਕਾਰਾਂ ਨਾਲ ਇਹ ਗੱਲ। ਤੇ ਪਰ ਉਹ ਜਦੋਂ ਨਾ ਮਤਲਬ ਕਿ ਅਸੀਂ ਅਜੇ ਪੀਂਦੇ ਪੀਂਦੇ ਇੱਦਾਂ ਹੀ ਆ ਗਏ ਆਪਣਾ ਕਰਕੇ ਕਿ ਮੇਰੇ ਪਿੰਡੋਂ ਆਏ ਆ ਹਨਾ, ਤੇ ਫਿਰ ਆ ਕੇ ਕਿ ਹਾਂ ਵੀ ਮੁੰਡਿਆਂ ਨੂੰ ਦੂਜਾ ਬਸ ਚਾਹੀ ਕਿ ਚਾਹ ਪੀ ਲਈ, ਗੱਲ ਖਤਮ ਹੈ, ਕਿ ਹੈਲੋ ਹਾਈ ਕਰ ਲਈ ਹਨਾ, ਬਸ ਓਕੇ ਆ।
ਨਹੀਂ ਨਹੀਂ, ਕਹਿੰਦਾ ਮੁੰਡਿਓ ਰੋਟੀ ਖਾਣੀ ਆ ਜੀ। ਨਹੀਂ ਅਸੀਂ ਕਹਿਣਾ ਹੀ ਆ, ਚਲੋ ਭਾਵੇਂ ਖਾ ਕੇ ਸਵੇਰ ਦੇ ਗਏ, ਦੂਰ ਸੀ, ਤੇ ਨਹੀਂ ਨਹੀਂ ਮੈਂ ਵੀ ਕਹਿੰਦਾ ਖਾਣੀ ਆ। ਤੇ ਅਸੀਂ ਮਜ਼ਾਕ ਕਰਨ ਲੱਗ ਪਏ ਕਿ ਭਾਜੀ ਤੇ ਤੁਸੀਂ ਕਿਹੜਾ ਸਾਡੇ ਨਾਲ ਦੀ ਖਾਣੀ ਆ, ਉਹਨੇ ਤਾਂ ਜੋ ਵੀ ਆਪਣਾ ਫੂਡ ਹੁੰਦਾ ਹੈ ਹਨਾ ਐਕਟਰਾਂ ਦਾ, ਹਲਕਾ ਜਿਹਾ ਫੂਡ ਕਰ ਕਰਾ ਕੇ ਕੁਛ ਉਹਨਾਂ ਚੋਂ ਸਾਨੂੰ ਵੀ ਦਿੱਤਾ, ਤੇ ਬਾਕੀ ਜਿੱਦਾਂ ਦੀ ਘਰਾਂ 'ਚ ਰੋਟੀ ਹੁੰਦੀ ਹੈ ਨਾ, ਜਿੱਦਾਂ ਕਰਕੇ ਉਹ ਰੱਖ ਲਓ ਕਿ ਬੱਸ 'ਚ ਕਿੰਨਾ ਕੁ ਹੁੰਦਾ ਨਾ, ਤੇ
ਹੂੰ
ਜੀ।
ਸਾਰਾ ਕੁਝ ਬਾਅਦ 'ਚ ਕਹਿੰਦਾ ਮੁੰਡਿਆਂ ਨੂੰ ਗੁੜ ਦਿਓ।
ਹੂੰ
ਤੇ ਹਾਂ
ਅੱਛਾ ਜੀ, ਰੋਟੀ ਤੋਂ ਬਾਅਦ ਗੁੜ।
ਖਾਣਾ ਖਾਣੇ।
ਹਾਂਜੀ ਹਾਂਜੀ, ਮੇਰੀ ਹੋਰ ਵੀ ਗੱਲ ਸੁਣਿਓ। ਤੇ ਚਾਹ ਪੀ ਲਈ ਪਹਿਲਾਂ, ਤੇ ਬਾਅਦ ਵਿੱਚ ਸਾਨੂੰ ਰੋਟੀ ਖਿਲਾ ਕੇ ਗੁੜ ਵੀ ਹਨਾ। ਦੇਖੋ ਜੀ ਆਹ ਤਾਂ ਹੁਣ ਆਪਣੇ ਅੱਜ ਕੱਲ੍ਹ ਰਿਸ਼ਤੇਦਾਰੀਆਂ 'ਚ ਇੰਨਾ ਕੁਛ ਨਹੀਂ ਹੁੰਦਾ, ਆਹੀ ਕੁਛ ਨਹੀਂ ਹੁੰਦਾ। ਫਿਰ ਪਲੱਸ ਜੀ ਠੀਕ ਆ ਭਾਜੀ, ਗੱਲਾਂ ਬਾਤਾਂ ਮਾਰੀਆਂ ਜਿੱਦਾਂ ਅਸੀਂ ਕਰ ਕਰਾ ਕੇ, ਤੇ ਜਿੱਦਾਂ ਆਹੀ ਗੱਲਾਂ ਮੈਂ ਉਹਨਾਂ ਨੂੰ ਸ਼ੇਅਰ ਕੀਤੀਆਂ ਕਿ ਆਪਾਂ ਇੱਦਾਂ ਕ੍ਰਿਕਟ ਖੇਡਦੇ ਸੀ ਹਨਾ, ਕਰਕੇ ਜੀ ਵੀਡੀਓ ਬਣੀ, ਹਾਂ ਵੀ ਕਹਿੰਦਾ ਸਾਡੇ ਦੱਸਦਾ ਆ ਕਿ ਭਰਾ ਨਾ ਇੱਦਾਂ ਮੋਢੇ ਤੇ ਕਹਿੰਦਾ ਆ ਤਾਂ ਕਰਕੇ ਕਹਿੰਦਾ ਪੁਰਾਣੇ ਬਹੁਤ ਬਹੁਤ ਮਜ਼ਾ ਆਇਆ, ਪੁਰਾਣੀਆਂ ਯਾਦਾਂ ਜਿੱਦਾਂ ਇਹ ਗੱਲਾਂ ਬਾਤਾਂ ਕੀਤੀਆਂ।
ਅੱਛਾ ਜੀ,
ਤੇ ਬਸ ਅਸੀਂ ਵੀ ਕਿਹਾ ਚਲੋ ਬਿਜੀ ਹਨਾ ਇਹਨਾਂ ਦਾ ਹੈਗਾ ਆ ਸਾਰਾ ਰੂਲ। ਤੇ ਕਹਿੰਦਾ ਨਹੀਂ ਵੀ ਮੁੰਡਿਓ ਚਾਹ ਪੀਣੀ ਆ, ਪਹਿਲਾਂ ਚਾਹ ਪਿਲਾਈ, ਫਿਰ ਰੋਟੀ ਖਿਲਾਈ, ਫਿਰ ਹਨਾ ਜੋ ਵੀ ਗੁੜ ਗੁੜ, ਫਿਰ ਕਹਿੰਦੇ ਨਹੀਂ ਤੁਸੀਂ ਚਾਹ ਪੀ ਕੇ ਜਾਣਾ ਆ।
ਅੱਛਾ ਜੀ।
ਹਾਲਾਂਕਿ ਕੋਈ ਰਿਸ਼ਤੇਦਾਰ ਨਹੀਂ ਅੱਜ ਕੱਲ੍ਹ ਦੇ ਸਮੇਂ 'ਚ ਦੇਖ ਲਿਓ, ਆਪਣੇ ਖੁਦ ਆ ਜਾਂਦੇ, ਆਪਾਂ ਵੀ ਬਸ ਠੀਕ ਓਕੇ ਆ, ਚਾਹ ਪਿਲਾ ਲਈ, ਰੋਟੀ ਖਾ ਲਈ, ਤੀਜੀ ਗੱਲ ਇਹ ਨਹੀਂ ਜੇ ਰੋਟੀ ਵੀ ਵੱਡੀ ਗੱਲ ਆ, ਉਹ ਤੋਂ ਫਿਰ ਪਲੱਸ ਟਾਈਮ ਦੇਣਾ ਯਾਰ ਹਨਾ। ਤੇ ਹੈਰਾਨ ਰਹਿ ਗਏ ਫਿਰ ਬਹੁਤ, ਜਦੋਂ ਭਾਜੀ ਉਹਨਾਂ ਨੇ ਵੀ ਗੱਲਾਂ ਬਾਤਾਂ ਪੁਰਾਣੀਆਂ ਕੀਤੀਆਂ, ਤੁਸੀਂ ਕੰਮ ਵਧੀਆ ਕਰਦੇ ਆ ਪਿੰਡਾਂ 'ਚ ਹਨਾ।
ਤੇ ਇੱਕ ਲਵੀ ਸ਼ਬਦ ਦੁਬਾਰਾ ਨਹੀਂ ਵਰਤਿਆ ਫਿਰ ਜੀ?
ਤੇ
ਦੋਸਤੀ ਜਿੰਨੀ ਪੁਰਾਣੀ ਬਚਪਨ ਦੇ
ਹਾਂ ਹਾਂ ਉਹਨੂੰ ਅਸੀਂ ਲਵੀ ਭਾਜੀ, ਉਹਨੂੰ ਵੀ ਪਤਾ ਹੀ ਹੈ ਕਿ ਲਵੀ ਭਾਜੀ ਮਤਲਬ ਕਿ ਹਨਾ, ਜੇ ਹੁਣ ਤਾਂ ਚਲੋ ਉਦੋਂ ਤਾਂ ਲਵੀ ਕਹਿੰਦੇ ਸੀ, ਹੁਣ ਉਹ ਸਾਡਾ ਲਵੀ ਭਾਜੀ ਹੋ ਗਿਆ ਹਨਾ, ਸਟਾਰ ਬਣ ਗਿਆ ਹੈਂ।
ਉਦੋਂ ਜੀ, ਤੇ ਯਾਦ ਨਹੀਂ ਕਰਾਇਆ ਉਦੋਂ, ਗੱਲ ਨਹੀਂ ਕੀਤੀ ਵੀ ਤੁਹਾਨੂੰ ਐਂ ਕਰਕੇ।
ਹਾਂਜੀ ਹਾਂਜੀ, ਉੱਦਾਂ ਹੀ ਕਰਕੇ ਸਾਡੀ ਵੀਡੀਓ ਵੀ ਉਹਨੂੰ ਬਹੁਤ ਗੱਲਾਂ ਬਾਤਾਂ ਕੀਤੀਆਂ। ਤੇ ਉਹ ਬਾਅਦ ਚ ਵੀ ਇੱਥੇ ਆਇਆ ਤੇ ਉਦੋਂ ਮਤਲਬ ਕਿ ਸਾਨੂੰ ਕਹਿੰਦਾ ਇਹ ਜਦੋਂ ਦੂਰੋਂ ਹੀ ਪਛਾਣ ਲਿਆ ਮੈਨੂੰ, ਤੇ ਇਹ ਕਹਿੰਦਾ ਮੈਨੂੰ ਮਤਲਬ ਕਿ ਨਾ ਫੋਨ ਕੁਦਰਤੀ ਬੱਚਿਆਂ ਨੇ ਗੇਮਾਂ ਖੇਡ ਕੇ ਬੰਦ ਕੀਤਾ ਸੀ, ਮੇਰੇ ਵੀ ਨਹੀਂ ਇੱਦਾਂ ਮਤਲਬ ਆਇਆ ਪਿਆ ਭਾਜੀ ਯਾਰ ਆਪਣੇ ਕੋਲੋਂ ਵੀ ਮੈਨੂੰ ਫੋਨ ਲਿਖ ਕੇ ਦੇ ਦੇ, ਤੇ ਮੇਰੇ ਕੋਲ ਨੰਬਰ ਹੈ ਨਹੀਂ ਗਾ, ਜਿੱਦਾਂ ਕਿ ਮੈਨੂੰ ਕਹਿੰਦਾ ਮੈਨੂੰ ਮਿਲਣ ਆਈ ਇੱਥੇ ਲਾਗੇ ਛਾਗੇ ਜਿੱਦਾਂ ਕੋਈ ਪ੍ਰੋਗਰਾਮ ਹੋਇਆ ਤਾਂ। ਤੇ ਮਤਲਬ ਕਿ ਜਿੱਦਾਂ ਇੱਥੇ ਲੋਕਾਂ ਨੂੰ ਜਿੱਦਾਂ ਕਰਕੇ ਹੈਲੋ ਹਾਈ ਜਿੰਨੀ ਕੁ ਹੋਈ, ਜਿੱਦਾਂ ਅੱਗੇ ਜਾ ਕੇ ਮੇਰੇ ਮੁੰਡੇ ਦੀ ਫੋਟੋ ਰਹਿ ਗਈ ਸੀ, ਤੇ ਦੂਰ ਜਾ ਕੇ ਸਪੈਸ਼ਲ ਬੁਲਾਇਆ ਕਿ ਹਾਂ ਵੀ ਉਹਨੂੰ ਬੁਲਾਓਗੇ, ਮਤਲਬ ਕਿ ਨਹੀਂ ਤੇ ਕੌਣ ਕਰਦਾ ਯਾਰ ਐਡਾ ਵੱਡਾ ਐਕਟਰ, ਚਲੋ ਚਲੇ ਗਏ ਚਲੇ ਗਏ, ਗੱਲ ਖਤਮ।
ਇਹ ਤੁਸੀਂ ਅਸਲ 'ਚ ਵੈਲਫੇਅਰ ਸੁਸਾਇਟੀ ਵਾਸਤੇ ਮਿਲਣ ਗਏ ਸੀਗੇ ਪਿੰਡ ਦੇ ਵਿਕਾਸ ਨੂੰ ਲੈ ਕੇ, ਜਾਂ ਜਿਹੜੇ ਤੁਹਾਡੀ ਸੁਸਾਇਟੀ ਕੰਮ ਕਰ ਰਹੀ ਹੈ?
ਹਾਂ
ਹੂੰ ਹਾਂਜੀ।
ਨਰਿੰਦਰ ਜੀ ਤੁਸੀਂ ਵੀ ਦੱਸਿਓ
ਨਹੀਂ, ਅਸੀਂ ਜਿੱਦਾਂ ਨਾ ਸੁਸਾਇਟੀ ਕਰਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਵੈਲਫੇਅਰ ਦੇ ਵਿੱਚ, ਜਿਹੜੀ ਸੁਸਾਇਟੀ ਬਣੀ ਉਹ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਆ। ਉਹਨਾਂ ਨੇ ਸਾਰਾ ਕੁਝ ਦੇਖਿਆ ਅਤੇ ਸਾਨੂੰ ਪੈਸੇ ਵੀ ਕਾਫੀ ਉਹਨੇ ਦਿੱਤੇ ਆ।
ਤੁਸੀਂ ਜੀ। ਇਹ ਇਹ ਕਹਿ ਸਕਦੇ ਹਾਂ ਆਪਾਂ ਵੀ ਜਦੋਂ ਪਿੰਡ ਦੇ ਵਿਕਾਸ ਦੀ ਗੱਲ ਆਉਂਦੀ ਤੇ ਜਿਹੜਾ ਪਿੰਡ ਤੋਂ ਜੰਮਿਆ ਪਲਿਆ ਇਨਸਾਨ ਹੁੰਦਾ ਤਾਂ ਉਹਦਾ ਦਿਲ ਬਹੁਤ ਵੱਡਾ ਹੁੰਦਾ, ਤੇ ਉਹਨਾਂ ਨੇ ਦਿਲ ਖੋਲਤਾ ਸੀਗਾ ਤੁਹਾਡੇ ਅੱਗੇ ਵੀ।
ਹਾਂਜੀ ਹਾਂਜੀ ਜੀ ਜੀ। ਨਹੀਂ ਨਹੀਂ, ਬਿਲਕੁਲ ਪੂਰਾ ਪੂਰਾ। ਉਹ ਤਾਂ ਕਹਿੰਦੇ ਤੁਸੀਂ ਮੌਕਾ ਦਿਓ ਸਾਨੂੰ ਕਿਸੇ ਤਰ੍ਹਾਂ ਦਾ ਵੀ, ਪਿੰਡ ਦੇ ਵਿੱਚ ਜਿਹੜਾ ਵੀ ਕੋਈ ਜਾਇਜ਼ ਚੰਗੇ ਕੰਮ ਹੋਣ ਵਾਲੇ ਆ, ਅਸੀਂ ਤੁਹਾਡੇ ਨਾਲ ਆ, ਹੈ ਨਾ, ਵੀ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ, ਪ੍ਰਬੰਧ।
ਉਹਨਾਂ ਨੇ ਕਿਸ ਤਰ੍ਹਾਂ ਦਾ ਮਾਲੀ ਸਹਾਇਤਾ ਦਿੱਤੀ, ਯੋਗਦਾਨ ਦਿੱਤਾ ਕਾਫੀ ਵੱਡੇ ਪੱਧਰ ਤੇ?
ਹਾਂਜੀ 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 ਹਾਂਜੀ। ਨਹੀਂ, ਕਾਫੀ ਵੱਡੇ ਪੱਧਰ 'ਤੇ।
ਹਾਂਜੀ ਹਾਂਜੀ, ਬਹੁਤ ਵੱਡੇ ਪੱਧਰ ਦਿੱਤਾ ਆਪ ਹੀ ਕਹਿ ਕੇ।
ਹਾਂਜੀ ਹਾਂਜੀ। ਉਹਨੇ ਸਾਨੂੰ ਮਤਲਬ ਇਹ ਵੀ ਕਿਹਾ ਵੀ ਤੁਸੀਂ ਮਤਲਬ ਵਧੀਆ ਕੰਮ ਕਰੋ, ਹਨਾ, ਜੋ ਵੀ ਕਰੂੰਗੇ ਤੁਹਾਡੇ ਨਾਲ ਆ, ਜੋ ਵੀ ਚਾਹੀਦਾ ਜਿੱਦਾਂ ਹੈਗਾ, ਕੋਈ ਇੱਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਵਧੀਆ ਕਰੋ।
ਹਾਂ ਇੱਥੇ ਨਾ ਕੈਮਰਾ ਮਾਰ ਜਿੱਦਾਂ ਆਹ ਦੇਖੋ, ਉਹ ਜਿੰਨੇ ਵੀ ਦਰਖਤ ਆ ਸਾਰੇ ਵੈਲਫੇਅਰ ਜਿਹੜੇ ਜਿੰਨੇ ਵੀ ਆਪਣੇ ਪਿੰਡ 'ਚ ਹਨਾ,
ਹਾਂਜੀ।
ਜੀ।
ਕੁਛ ਵੀ ਹੋ ਰਿਹਾ ਜਾਂ ਕਿਸੇ ਗਰੀਬ ਦਾ ਜੋ ਕੋਈ ਕੋਟਾ ਜਾਂ ਢਹਿ ਜੇ ਹਨਾ, ਜਿੱਦਾਂ ਵੀ ਹੈਗਾ ਆ, ਵੈਲਫੇਅਰ ਸੁਸਾਇਟੀ ਕਰਾਉਂਦੀ ਆ। ਫਿਰ ਆਪਾਂ ਵੀਡੀਓ ਵਾਇਰਲ ਜਿੱਦਾਂ ਹੁੰਦੀ ਆ ਹਨਾ, ਤੇ ਜਿੰਨਾ ਉਹਨਾਂ ਦੀ ਸਿਸਟਰ ਆ ਸੀਮਾ ਦੀਦੀ ਜਿੱਦਾਂ ਕਹਿੰਦੇ ਆ ਅਸੀਂ, ਤੇ ਉਹਨਾਂ ਕੋਲ ਪਹੁੰਚੀ ਤੇ ਉਹਨਾਂ ਨੇ ਮਤਲਬ ਕਿ ਉਹਨਾਂ ਦਾ ਨੰਬਰ ਲਿਆ ਕਿ ਹਾਂ ਵੀ ਮੇਰੇ ਸੌਰੀ ਮੇਰਾ ਹਨਾ ਕਿ ਮਤਲਬ ਕਿ ਪਿੰਡ ਦੇ ਮੁੰਡੇ ਜਿੱਦਾਂ ਕਰਦੇ, ਫਿਰ ਉਹਨਾਂ ਨੇ ਮਤਲਬ ਕਿ ਸਪੈਸ਼ਲ ਸਾਡਾ ਨੰਬਰ ਲੈ ਕੇ ਹਨਾ ਤੇ ਬੁਲਵਾਇਆ ਉੱਥੇ ਕਿ ਹਾਂ ਵੀ ਇਹ ਮੁੰਡਿਆਂ ਨੂੰ ਮੈਂ ਮਿਲਣਾ ਚਾਹੁੰਦਾ ਆ, ਤੇ ਸਾਨੂੰ ਕਿਹਾ ਕਿ ਤੁਸੀਂ ਤਗੜੇ ਹੋ ਕੇ ਕੰਮ ਕਰੋ ਹਨਾ, ਤੇ ਆਪਾਂ ਤੁਹਾਡੇ ਨਾਲ ਆ।
ਅੱਛਾ ਜੀ। ਹਾਂਜੀ, ਅੱਛਾ ਜੀ।
ਫਿਰ ਸਹਾਇਤਾ ਵੀ ਭੇਜੀ ਜੇ, ਤੇ ਰੱਬ ਦੀ ਮਿਹਰ ਨਾਲ ਬਹੁਤ ਵਧੀਆ ਪਿੰਡ ਦਾ ਜਿੱਦਾਂ ਵਿਕਾਸ ਹੋਇਆ, ਸਾਡਾ ਸਰਪੰਚ ਵੀ ਬਹੁਤ ਵਧੀਆ ਮਿਲ ਗਿਆ ਸੀ ਸਾਨੂੰ, ਜਿੱਦਾਂ ਨਾਲ ਕਰਕੇ ਐਨ ਇੱਕ ਦੂਜੇ ਦਾ ਮੋਢੇ ਨਾਲ ਮੋਢਾ ਜੋੜ ਕੇ ਤੇ ਪਿੰਡ ਵਿੱਚ ਕਾਫੀ ਵਿਕਾਸ ਹੋਇਆ ਸੀ, ਇੱਦਾਂ ਨਕਸ਼ਾ ਹੀ ਬਦਲ ਗਿਆ
ਜੀ।
ਪਰ ਬਹੁਤ ਵਧੀਆ ਇਨਸਾਨ ਆ ਉਹ।
ਇੱਦਾਂ। ਹਾਂ
ਨਹੀਂ ਤਾਂ ਜਿੱਦਾਂ ਉਹਨਾਂ ਦੀ ਸ਼ੂਟਿੰਗ ਚੱਲਦੀ ਸੀਗੀ, ਉਹਨਾਂ ਦੇ ਪ੍ਰੋਡਿਊਸਰ ਡਾਇਰੈਕਟਰ ਵਗੈਰਾ ਆਏ ਕੋਈ ਤੁਸੀਂ ਸ਼ੂਟ ਤਿਆਰ ਆ ਨਾ, ਤੇ ਉਹ ਕਹਿੰਦਾ ਨਹੀਂ ਯਾਰ ਮੇਰੇ ਭਰਾ ਆਇਓ ਆ, ਹਜੇ ਨਹੀਂ। ਸਾਨੂੰ ਇਹ ਲੱਗਦਾ ਸੀ ਵੀ ਸ਼ਾਇਦ ਸਾਨੂੰ ਇੰਨਾ ਟਾਈਮ ਮਿਲਣਾ ਹੀ ਨਹੀਂ ਹੈਗਾ, ਤੇ ਉਹਨਾਂ ਨੇ ਨਹੀਂ
ਤੁਹਾਨੂੰ ਲੱਗਾ ਕਿ ਮੁਲਾਕਾਤ ਬੜੀ ਛੋਟੀ ਹੋਊਗੀ?
ਨਹੀਂ ਸਾਨੂੰ ਸੀ ਛੋਟੀ, ਪਰ ਉਹ ਨਹੀਂ ਤਾਂ ਬਹੁਤ ਤਕਰੀਬਨ ਇੱਕ ਘੰਟਾ
ਬਸ ਬਸ ਸਾਨੂੰ ਕਿਹਾ ਇੱਕ ਦੋ ਮਿੰਟ ਦੀ, ਹਾਂ ਬੰਦਾ ਸੋਚ ਵੀ ਨਹੀਂ ਸਕਦਾ ਯਾਰ ਐਡੇ।
ਇੱਕ ਘੰਟਾ ਤੇ ਪਤਾ ਹੀ
ਉਹਨਾਂ ਨੇ ਸਾਨੂੰ ਦਿੱਤਾ।
ਹਾਂ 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 ਵੱਧ ਹੋ ਗਿਆ ਨਹੀਂ,
ਤੁਹਾਡੇ ਲਈ ਯਾਦਗਾਰ ਰਿਹਾ ਹੋਣਾ ਇੱਕ ਘੰਟਾ।
ਹਾਂ, ਅਸੀਂ ਮਤਲਬ ਆਪ ਉੱਥੋਂ ਉੱਠ ਕੇ ਆਏ ਹਾਂ ਸਹੀ ਮਾਇਨੇ ਦੇ ਵਿੱਚ, ਅਸੀਂ ਆਪ ਉੱਠ ਕੇ ਆਏ ਹਾਂ ਵੀ ਉਹਨਾਂ ਦਾ ਕੰਮ ਲੇਟ ਹੁੰਦਾ ਜਾਂ ਉਹ ਹੁੰਦਾ ਨਾ ਬਾਕੀ ਸਾਰੇ, ਤੇ ਨਹੀਂ ਤਾਂ ਉਹਨੇ ਸਾਨੂੰ ਮਤਲਬ ਬਹੁਤ ਤਸੱਲੀ ਨਾਲ ਵੀ ਕੋਈ ਨਹੀਂ ਯਾਰ ਚੱਲਦਾ ਚੱਲਦਾ ਮੇਰੇ ਭਰਾ ਆਏ ਵਾ।
ਵੱਧ ਹੀ ਹੋ ਗਿਆ ਘੰਟਾ ਤੋਂ ਅੱਧਾ। ਹਾਂ ਸਹੀ ਸੱਚ ਗੱਲ ਆਪ ਨਹੀਂ ਭਾਜੀ ਅਸੀਂ ਜਾਣਾ ਹੈ ਹਨਾ। ਹਾਂ ਹਾਂ ਹੂੰ ਕੋਈ ਨਹੀਂ, ਫੋਟੋਆਂ ਸਾਡੇ ਨਾਲ ਵੀਡੀਓ ਬਣਾ ਕੇ ਖੁਦ ਸਾਡੇ ਫੇਸਬੁੱਕ 'ਤੇ ਵੀ ਹੋਊਗੀ ਸ਼ਾਇਦ ਹਨਾ, ਵੈਲਫੇਅਰ ਸੁਸਾਇਟੀ ਫੇਸਬੁੱਕ 'ਤੇ ਵੀ ਜਿੱਦਾਂ ਆਪ ਬਣਾ ਕੇ ਪਾਈ ਹੈ, ਜਿੱਦਾਂ ਉਹਨਾਂ ਨੇ ਕਿਹਾ ਵੀ ਵਧੀਆ ਮੁੰਡੇ ਕੰਮ ਕਰ ਰਹੇ ਆ ਜੋ ਵੀ ਹੈ ਨਾ, ਤੇ ਮਤਲਬ ਕਿ ਖੁੱਲ੍ਹਾ ਐਨ ਟਾਈਮ ਦਿੱਤਾ, ਫੋਟੋਆਂ ਕਰਾਈਆਂ, ਗੱਲਾਂ ਬਾਤਾਂ ਜਿੱਦਾਂ ਪਿੰਡ ਦੀਆਂ, ਕਿੱਦਾਂ ਕੀ ਮਾਹੌਲ ਚਾਲ ਆ, ਆਪਣੇ ਫਰੈਂਡ ਬਾਰੇ ਜਿੱਦਾਂ ਲਗਭਗ ਫਰੈਂਡ ਵੀ ਉਹਦੇ ਜਿਹੜੇ ਮੁੰਡਾ ਤੇਜ ਆ, ਦੀਪਾ ਮੁੰਡੇ ਨੂੰ ਕਮੋਠੂ ਕਹਿੰਦੇ ਹਨਾ, ਉਹ ਇਹ ਛੋਟੂ ਜਿੱਦਾਂ ਇਹ ਪਤਾ ਲੱਗ ਜਾਣਾ ਜੇ ਭਾਈ ਤੱਕ ਪਹੁੰਚ ਗਈ ਜਿੱਦਾਂ ਵੀਡੀਓ, ਤੇ ਉਹ ਲਗਭਗ ਸਾਰੇ ਬਾਹਰ ਹੀ ਆ ਜਿੱਦਾਂ, ਤੇ ਜਿਹੜੇ ਉਹਨਾਂ ਜਿੱਦਾਂ ਪੜ੍ਹਦੇ ਹੁੰਦੇ ਕਰਦੇ ਸੀ, ਤੇ ਮੇਰੇ ਜਿੱਦਾਂ ਇੱਥੇ ਨਾਨਕੇ ਸੀ, ਤੇ ਉਹ ਭਾਜੀ ਨੂੰ ਦੱਸਿਆ ਸੀ ਮੈਂ ਕਿਹਾ ਹਾਂ ਵੀ ਮੈਂ ਛੋਟੂ ਉਹਨਾਂ ਦਾ ਜਿੱਦਾਂ ਇਹ ਕਜ਼ਨ ਆ, ਤੇ ਉਹਨੂੰ ਬਸ ਠੀਕ ਪਛਾਣ ਲਿਆ ਸੀਗਾ।
ਹੂੰ।
ਜਿੱਦਾਂ ਇੱਥੇ ਮੈਂ ਮਤਲਬ ਕਿ ਆਉਂਦਾ ਹੁੰਦਾ ਸੀ ਜਿੱਦਾਂ ਆਪਣੇ ਨਾਨਕੇ ਜਦੋਂ ਛੁੱਟੀਆਂ ਹੋਣੀਆਂ ਆਉਣਾ ਕਰਨਾ, ਤੇ ਫਿਰ ਇਹਨਾਂ ਨੂੰ ਮਿਲਣਾ ਕਰਨਾ, ਬਸ ਇਹੋ ਹੀ ਮਤਲਬ ਕਿ ਪੁਰਾਣੀਆਂ ਯਾਦ
ਤੁਹਾਡਾ ਜਾਣ ਵੇਲੇ ਤੇ ਆਉਣ ਵੇਲੇ ਦਾ ਚਾਅ ਪੂਰਾ ਸੀਗਾ ਜੀ ਜਦੋਂ ਮਿਲ ਕੇ?
ਜੀ। ਦੇਖੋ ਜੀ ਬੰਦਾ ਚਾਅ ਪੂਰਾ ਵੀ ਕੀ ਚਾਅ ਜ਼ਿਆਦਾ ਹੀ ਜਿਹਨੂੰ ਕਹਿੰਦੇ ਨਾ ਓਵਰ ਹੀ ਹੋ ਗਿਆ।
ਬਹੁਤ ਬਹੁਤ ਸੀਗਾ, ਸਾਨੂੰ ਆਸ ਨਹੀਂ ਸੀ ਵੀ ਇੰਨਾ ਟਾਈਮ ਉਹ ਸਾਨੂੰ ਦੇਣਗੇ।
ਅੱਛਾ ਜੀ।
ਸੱਚ ਗੱਲ ਆ ਯਾਰ ਇੰਨਾ।
ਤੇ ਵਾਪਸੀ ਲੱਗਦਾ ਸੀਗਾ ਵੀ
ਉਹ ਸ਼ੂ
ਹਾਂ
ਲੱਗਦਾ ਨਹੀਂ ਇਹ ਤਾਂ ਇੱਕ ਸੁਪਨਾ ਵੀ ਅਸੀਂ,
ਬਿਲਕੁਲ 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 ਸਾਡੇ ਲਈ ਸੁਪਨਾ ਸੀ, ਅਸੀਂ ਇੰਨਾ ਸੋਚਿਆ ਨਹੀਂ ਸੀਗਾ ਜਿੰਨਾ ਉਹਨੇ ਕੀਤਾ।
ਹਾਂਜੀ ਹਾਂ ਸੱਚ ਗੱਲ ਆ। ਹੂੰ
ਪਰ ਉਹ ਇਨਸਾਨ ਬਹੁਤ ਵਧੀਆ, ਬਹੁਤ ਵਧੀਆ, ਪ੍ਰਮਾਤਮਾ ਨੂੰ ਧਿਆਉਣ ਵਾਲੇ, ਰਜ਼ਾ 'ਚ ਰਹਿਣ ਵਾਲੇ, ਬਹੁਤ ਵਧੀਆ ਇਨਸਾਨ ਹੈ।
ਜਿਵੇਂ ਅਕਸਰ ਅਸੀਂ ਦੇਖਦੇ ਹਾਂ ਜਿਹਨੂੰ ਵਿਸ਼ਵ ਪੱਧਰ ਦੀ ਤਰੱਕੀ ਮਿਲ ਜਾਵੇ, ਇਹਨਾਂ ਨੂੰ ਇੰਨੀ ਤਰੱਕੀ ਮਿਲਣ ਦੇ ਬਾਵਜੂਦ ਜਿਹੜੀ ਹਲੀਮੀ ਹੈ ਜਾਂ ਜਿਸ ਤਰੀਕੇ ਨਾਲ ਰਹਿਣਾ, ਉਹ ਉਹਨਾਂ ਨੂੰ ਹਜੇ ਤੱਕ ਨਹੀਂ ਭੁੱਲਿਆ ਵੀ ਕਿਵੇਂ ਉਹ ਜ਼ਮੀਨੀ ਪੱਧਰ ਤੇ ਕਿਵੇਂ ਜੁੜੇ ਹੋਏ।
ਜੀ ਜੀ ਨਹੀਂ ਬਿਲਕੁਲ ਬਿਲਕੁਲ ਜੀ, ਜ਼ਮੀਨ ਨਾਲ ਪੂਰੇ ਜੁੜੇ ਹੋਏ ਇਨਸਾਨ ਆ, ਇਨਸਾਨ ਦੀ ਕਦਰ ਕਰਦੇ।
ਬਹੁਤ ਪਿਆਰ ਆ ਆਪਣੀ ਮਦਰ ਨਾਲ ਬਹੁਤ ਪਿਆਰ ਕਰਦਾ ਆ ਆਪਣੀ ਨਾਲ ਨਾ ਬਹੁਤ।
ਹੂੰ ਹੂੰ
ਤੇ ਬਸ ਉਹ ਹੀ ਆ ਸਿੰਪਲ ਜੀ ਲਾਈਫ, ਠੀਕ ਆ। ਤੇ ਜਿੱਦਾਂ ਵੀ ਆ, ਕਈ ਹੁੰਦੇ ਆ ਜਿੱਦਾਂ ਸ਼ੋਅ ਅਪ ਬਹੁਤ ਕਰਦੇ ਹੁੰਦੇ ਆ, ਉਹ ਵੀਰੋ ਇੱਦਾਂ ਫਲਾਨਾ ਜਿੱਦਾਂ ਕਰਕੇ, ਇਹ ਜਿੱਦਾਂ ਕੁਛ ਮਤਲਬ ਕਿ ਨਾ ਇਹ ਕਰਕੇ ਦਿਖਾਉਂਦਾ ਜਿੱਦਾਂ ਹਾਂ ਵੀ ਮੈਂ ਵਧੀਆ ਗਾਉਂਦਾ, ਐਕਟਿੰਗ ਕਰਦਾ, ਇੱਕ ਲੋਕੀ ਤਾਂ ਪਸੰਦ ਕਰਦੇ ਆ। ਕਈ ਓਵਰ ਐਕਟਿੰਗ ਜੀ ਕਰਕੇ ਜਿੱਦਾਂ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਆ ਕਿ ਮੈਂ ਤਾਂ ਬਹੁਤ ਚੰਗਾ ਆ ਇੱਦਾਂ ਕਰਕੇ। ਇਹਦੇ ਇਹਦੇ ਵਿੱਚ ਦੇਖੋ ਇੱਦਾਂ ਦਾ ਨਹੀਂ ਹੈਗਾ, ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਬਹੁਤ ਘੱਟ ਕਰੂਗਾ Diljit.
ਹੂੰ
ਇਹ ਕੁਛ ਕਰਕੇ ਦਿਖਾਊਗਾ ਤੇ ਲੋਕੀ ਇਹਨੂੰ ਪਸੰਦ ਕਰਦੇ ਆ, ਕਿ ਉੱਦਾਂ ਨਹੀਂ ਕਿ ਹਾਂ ਵੀ ਜਿੱਦਾਂ ਤੁਹਾਨੂੰ ਸੁਣਿਆ ਹੀ ਆਪਾਂ ਦੇਖਿਆ ਹੀ ਆ ਕਿ ਸਟੇਜਾਂ 'ਤੇ ਕਿੱਦਾਂ ਲਵ ਯੂ ਜੀ ਫਲਾਨੇ ਆ, ਪਤਾ ਨਹੀਂ ਕੀ ਕੁਛ ਕਰਦੇ ਰਹਿੰਦੇ ਆ। ਅਤੇ
Punjabi ਆ ਗਏ ਹੋਏ,
ਹੂੰ
ਉਹ ਬਸ ਦੇਸੀ ਹੈ ਨਾ, Punjabi ਆ
ਹਾਂਜੀ,
ਦੇਸੀ ਅੰਦਾਜ਼ ਦੇ ਵਿੱਚ।
ਗਏ ਆ ਗਏ ਬਸ।
ਦੁਨੀਆ ਭਰ ਦੇ ਗੋਰੇ ਵੀ ਕਹਿਣ ਲਾ ਦਿੱਤੇ ਆ
ਹਾਂ ਹਾਂ ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਜੀ।
ਹੂੰ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਰਜਨ ਦਾਸ ਨੋਬਾ ਸਾਦਾ ਜੀ।
ਅੱਛਾ ਜੀ, Diljit ਸਿੰਘ dosanjh ਬਾਰੇ ਸਾਨੂੰ ਦੱਸੋ। ਅੱਜ ਅਸੀਂ ਉਹਨਾਂ ਦੇ ਪਿੰਡ ਆਏ ਹਾਂ।
ਦਲ-
ਤੁਹਾਡਾ ਮਤਲਬ ਕਿੰਨੇ ਕੁ ਵਾਰੀ ਤੁਸੀਂ ਉਹਨੂੰ ਮਿਲੇ ਹੋ ਜਾਂ ਕਿੰਨੀ ਵਾਰੀ ਵੇਖਿਆ, ਕੀ ਗੱਲਬਾਤ ਹੁੰਦੀ ਰਹਿੰਦੀ ਹੈ ਤੁਹਾਡੀ?
ਸਾਡੇ ਘਰ ਦੇ ਨਾਲ ਬਿਲਕੁਲ ਘਰ ਆ ਉਹਨਾਂ ਦਾ। ਸਾਡੇ ਚਾਚਾ ਜੀ ਲੱਗਦੇ ਆ ਬਲਵੀਰ ਸਿੰਘ ਜੀ, ਉਹਨਾਂ ਦੇ ਲੜਕੇ ਆ। ਉਦੋਂ ਮੈਂ ਗੁਰਦੁਆਰਾ ਬਾਬਾ ਸਿੰਘ ਵਿਖੇ ਡਿਊਟੀ ਕਰਦਾ ਸੀ ਗ੍ਰੰਥੀ ਦੀ। ਉਦੋਂ ਜਿੰਨੇ ਵੀ ਸਾਰੇ ਬੱਚੇ ਸੀਗੇ, ਅਸੀਂ ਪ੍ਰਭਾਤ ਫੇਰੀ ਸ਼ੁਰੂ ਕੀਤੀ ਸੀਗੀ। ਪ੍ਰਭਾਤ ਫੇਰੀ ਦੇ ਵਿੱਚ ਅਸੀਂ ਗਾਉਂਦਾ ਹੁੰਦਾ ਸੀ, ਸ਼ਬਦ ਵੀ ਗਾਉਂਦਾ ਹੁੰਦਾ ਸੀ। ਸਾਰੇ ਬੱਚੇ ਰਲ ਕੇ ਸ਼ਬਦ ਕੀਰਤਨ ਕਰਦੇ ਹੁੰਦੇ ਸੀ। ਸਾਡੇ ਪਿੰਡ ਦੇ ਵਿੱਚ ਕਾਫੀ ਢਾਡੀ, ਰਾਗੀ, ਕਵੀਸ਼ਰ ਕਾਫੀ ਸੀਗੇ। ਸਾਡਾ dosanjh ਕਵੀਸ਼ਰੀ ਜਥਾ ਸੀ। ਤਾਂ ਅਸੀਂ ਜਦੋਂ ਕਵੀਸ਼ਰੀ ਦਾ ਲਾਉਣਾ ਵੀ, ਕੋਈ ਵੀ ਪ੍ਰੋਗਰਾਮ ਲਾਉਣਾ, ਤਾਂ ਇਹਨੇ ਕਹਿਣਾ ਭਾਜੀ ਮੈਨੂੰ ਵੀ ਥੋੜ੍ਹਾ ਜਿਹਾ ਟਾਈਮ ਦਿਓ। ਇੱਕ ਵਾਰੀ ਬਾਬੇ ਸਿੰਘ ਗਾਉਂਦਾ ਗਾਉਂਦਾ ਭੁੱਲ ਗਿਆ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਹੌਲੀ ਹੌਲੀ ਆਪਣੇ ਮੁਕਾਮ 'ਤੇ ਪਹੁੰਚ ਜਾਣਾ। ਤਾਂ ਫਿਰ ਇਹਨਾਂ ਦੇ ਮਾਮਾ ਜੀ ਦਵਿੰਦਰ ਸਿੰਘ ਸੋਢੀ, ਉਹ ਇਹਨਾਂ ਨੂੰ ਨਾਲ ਲੈ ਗਏ ਸੀਗੇ। ਤਾਂ ਉੱਥੇ ਵੀ ਜਾ ਕੇ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਕਲਾਕਾਰ ਵਧੀਆ ਬਣ ਗਿਆ। ਤਾਂ ਜਿੰਨੇ ਵੀ ਬੱਚੇ ਸੀਗੇ ਗੁਰਸਿੱਖੀ ਵੱਲ ਨੂੰ ਸੀ। ਇਹਦਾ ਵੀ ਰੁਝਾਨ ਪਹਿਲਾਂ ਤੋਂ ਗੁਰਸਿੱਖੀ ਵੱਲ ਨੂੰ ਸੀ। ਤਾਂ ਸਾਰਿਆਂ ਨਾਲ ਪਿਆਰ ਕਰਦਾ ਸੀ, ਖੇਡਦਾ ਹੁੰਦਾ ਸੀ, ਬੱਚਿਆਂ ਦੇ ਨਾਲ ਵੀ ਖੇਡਦਾ ਹੁੰਦਾ ਸੀ। ਸਾਡੇ ਘਰਾਂ ਦੇ ਲਾਗੇ ਜਿੰਨੇ ਵੀ ਸਾਡੀ ਗੁੱਡੀ ਹੁੰਦੀ ਸੀਗੀ ਇੱਕ ਭਿੰਦੀ, ਉਹਦੇ ਨਾਲ ਬਹੁਤ ਪਿਆਰ ਸੀ ਇਹਦਾ। ਤਾਂ ਜਦੋਂ ਕਿਤੇ ਆਉਣਾ, ਹੁਣ ਵੀ ਆਇਆ ਸੀਗਾ, ਉਹਨੂੰ ਬੁਲਾ ਕੇ ਲੰਘਿਆ, ਤਾਂ ਉਹਨੇ ਬਾਅਦ 'ਚ ਦੇਖਿਆ ਵੀ Diljit ਗਿਆ। ਸਾਡੇ ਸਾਰਿਆਂ ਨਾਲ ਬੱਚਿਆਂ ਨਾਲ ਪਿਆਰ ਸੀਗਾ। ਘਰ ਇਹਦੇ ਡੈਡੀ ਨਾਲ ਵੀ ਬਹੁਤ ਪਿਆਰ ਆ, ਆਉਂਦੇ ਜਾਂਦੇ ਸਾਡੇ ਘਰ 'ਚ, ਘਰ ਦੇ ਨਾਲ ਆ। ਇਹਦੇ ਇੱਕ ਚਾਚਾ ਜੀ ਸ਼ਿੰਗਾਰਾ ਸਿੰਘ ਜੀ ਹੁਣ ਪੂਰੇ ਹੋਏ ਆ। ਤਾਂ ਉਹ ਵੀ ਬਹੁਤ ਕਿਸਾਨ ਮੋਰਚੇ ਦੇ ਵਿੱਚ ਪਹਿਲੇ ਨੰਬਰ 'ਤੇ ਹੁੰਦੇ ਸੀ, ਆਗੂ ਸੀਗਾ। ਵਧਾ ਅੱਗੇ ਕਹਿੰਦੇ ਉਹ ਅਗਾਂਹ ਵਧੂ ਆਗੂ।
ਜੀ। ਤੇ ਇਹ ਕਿੱਤਾ ਖੇਤੀ ਦਾ ਹੀ ਕਰਦੇ ਸੀਗੇ ਇੱਥੇ ਵੀ?
ਇਹਨਾਂ ਦਾ ਡੈਡੀ ਇੰਸਪੈਕਟਰ ਸੀ ਰੋਡ ਵਿੱਚ।
ਅੱਛਾ ਜੀ, ਰੋਡਵੇਜ ਜੀ
ਹਾਂਜੀ ਹਾਂਜੀ। ਮਾਸਟਰ ਸ਼ਿੰਗਾਰਾ ਸਿੰਘ ਇਹ ਦੂਜਾ ਮਾਸਟਰ ਸੀਗੇ। ਤਾਂ ਇਹਨਾਂ ਦੇ ਵੱਡੇ ਬ੍ਰਦਰ ਤਰਸੇਮ ਸਿੰਘ, ਉਹ ਬਹੁਤ ਵੱਡੇ ਅਫਸਰ ਸੀ
ਜੀ।
Punjab ਰੋਡ 'ਤੇ
ਰੋਡਵੇਜ ਦੇ ਵਿੱਚ, Punjab ਰੋਡ ਵਿੱਚ।
ਤੇ ਸੁਭਾਅ ਕਿਸ ਤਰ੍ਹਾਂ ਦਾ ਸੀਗਾ ਜੀ ਜਦੋਂ
ਸੁਭਾਅ ਬਹੁਤ ਸਾਰਿਆਂ ਦਾ ਵਧੀਆ ਬਹੁਤ ਆ, ਮਿਲਣਸਾਰ।
ਪਰਿਵਾਰ ਵੀ ਬਹੁਤ ਚੰਗਾ ਸਾਰਾ।
ਹਾਂ,
ਕੋਈ ਕੁਛ ਯਾਦਾਂ ਕੋਈ ਤੁਸੀਂ ਸਾਡੇ ਨਾਲ ਹੋਰ ਦੱਸਣੀਆਂ ਚਾਹੋ ਤਾਂ ਕਿਸੇ ਤਰ੍ਹਾਂ ਦੀਆਂ?
ਯਾਦਾਂ ਤਾਂ ਬਹੁਤ ਸਾਡੀਆਂ Diljit ਦੇ ਨਾਲ ਜੁੜੀਆਂ ਪਹਿਲਾਂ ਤੋਂ ਹੀ, ਕਿਉਂਕਿ ਜਦ ਬੱਚੇ ਛੋਟੇ ਹੁੰਦੇ ਸਾਡੇ ਨਾਲ ਖੇਡਣਾ ਜਾਂ ਸਾਡੇ ਨਾਲ ਗਾਉਣਾ, ਤਾਂ ਯਾਨੀ ਕਿ ਬੱਚੇ ਸਿੱਖਦੇ ਸੀ ਇਹ ਕੰਮ।
ਜੀ ਜੀ।
ਹੁਣ ਸਾਡੇ ਪਿੰਡ ਦੇ ਵਿੱਚ ਕੋਈ ਵੀ ਢਾਡੀ ਕਵੀਸ਼ਰ ਨਹੀਂ ਰਹਿ ਗਿਆ, ਤਾਂ ਬਸ ਅਸੀਂ ਰਹਿ ਗਏ ਹਾਂ ਜਾਂ ਸਾਡੇ ਚੇਲੇ ਆ ਦੋ ਚਾਰ।
ਹੂੰ। ਮਤਲਬ ਇਹ ਤੁਹਾਡੇ ਨਾਲ ਕਵਿਸ਼ਰੀ ਢਾਡੀ ਜਥੀ ਦੇ ਵਿੱਚ ਵੀ ਇਹ ਜਾ ਕੇ ਵਾਰਾਂ ਗਾਉਂਦੇ ਸੀਗੇ ਜੀ ਨਾਲ?
ਨਹੀਂ, ਇਹ ਇਕੱਲਾ ਹਾਂ ਸ਼ਬਦ ਗਾਉਂਦੇ ਹੁੰਦੇ ਸੀ ਪ੍ਰਭਾਤ ਫੇਰੀ 'ਚ।
ਅੱਛਾ ਜੀ ਜੀ।
ਹਾਂ, ਉਹਨਾਂ ਨੇ ਸ਼ਬਦ ਲਾਇਆ ਹੁੰਦਾ ਸੀ, ਸ਼ਬਦ ਗਾਉਂਦੇ ਹੁੰਦੇ ਸੀ।
ਤੇ ਸ਼ਰਾਰਤਾਂ ਵੀ ਕਹਿੰਦੇ ਬਹੁਤ ਕਰਦੇ ਸੀਗੇ ਜੀ।
ਉਹ ਨਿਆਣਿਆਂ
ਸ਼ਰਾਰਤ ਤਾਂ ਬੱਚੇ ਸਾਰੇ ਕਰਦੇ ਸੀ।
ਜੀ।
ਹਾਂ
ਤਗੜੇ ਘਰ ਦਾ ਸੀ।
ਹਾਂ, ਸੁਭਾਅ ਪਹਿਲਾਂ ਤਾਂ ਬਹੁਤ ਠੰਡਾ ਸੀ, ਬਹੁਤ ਨਿੱਘਾ ਸੁਭਾਅ ਸੀਗਾ। ਪਰ ਹੁਣ ਦੇਖੀਦਾ ਜਿੱਦਾਂ ਹੁਣ ਫਿਲਮਾਂ 'ਚ ਦੇਖੀਦਾ, ਹੁਣ ਹੋਰ ਸੁਭਾਅ ਵਧੀਆ ਹੋਇਆ।
ਘਰ ਬਣਾਇਆ ਜੀ ਇਹਨਾਂ ਦਾ, ਬਾਹਰਲੀ ਛੱਤ ਸੀ, ਬਾਹਰਲੇ ਪਾਸੇ ਹਵੇਲੀ ਆ, ਗੁਰਦੁਆਰਾ ਧਰਮਦੁਆਰਾ ਆ, ਉਹਦੇ ਨਾਲ ਹਵੇਲੀ ਆ, ਉੱਥੇ ਪਸ਼ੂ ਰੱਖੇ ਹੁੰਦੇ ਸੀ ਅਤੇ ਬਸ ਜ਼ਿਮੀਂਦਾਰ ਸੀਗੇ। ਪੜ੍ਹਾਈ ਵਿੱਚ ਕਾਮਯਾਬ ਹੋ ਗਿਆ, ਕਲਾਕਾਰ 'ਚ ਵੀ ਕਾਮਯਾਬ ਹੋ ਗਿਆ। ਅਤੇ ਬਾਕੀ ਪਹਿਲਾਂ ਬਾਹਰਲੀ ਛੱਤ ਸੀ, ਫਿਰ ਉਦੋਂ ਬਾਅਦ 'ਚ ਕੋਠੀ ਬਣਾ ਲਈ, ਫਿਰ ਇੱਥੇ ਪਿੰਡ ਰਹੇ ਜੀ, ਲੁਧਿਆਣੇ ਚਲੇ ਗਏ, ਮਾਤਾ ਵੀ, ਮੰਮੀ ਵੀ, ਡੈਡੀ ਵੀ। ਅਤੇ ਬਾਕੀ ਜ਼ਮੀਨ ਵਾ ਉਹ ਪੰਜ ਚਾਰ ਪਤਾ ਨਹੀਂ ਪੰਜ ਕਨਾਲੀ ਥਾਂ ਆ, ਪਤਾ ਨਹੀਂ ਖੱਤਾ ਆ ਜੀ, ਉਹ ਉੱਧਰ ਕੁਲਸਮ ਦੇ ਰਾਹ ਵਿੱਚ ਵਾ, ਮੋਟਰ ਲੱਗੀ ਆ। ਡੈਰੀ ਪਸ਼ੂ ਉਹਨਾਂ ਦੇ ਸੀ ਰੱਖੇ ਬਾਬੇ ਨੇ, ਨਿਆਣਾ ਹੁੰਦਾ ਉੱਥੇ ਖੇਡਦਾ ਸੀ, ਸਾਰਿਆਂ ਨੇ ਦੇਖਿਆ, ਬਹੁਤ ਕੰਮ ਵਧੀਆ ਸੀਗਾ ਸਾਰੇ ਉਹਨਾਂ ਦੇ ਸ਼ਿਕਾਰੇ।
ਖੇਤੀਬਾੜੀ ਦਾ ਵੀ ਕੰਮ ਕਰਦੇ ਸੀਗੇ?
ਖੇਤੀਬਾੜੀ ਦਾ ਡੈਡੀ ਨਹੀਂ, ਪੜ੍ਹੇ ਲਿਖੇ ਸੀ ਬੰਦੇ, ਉਹਨਾਂ ਦਾ ਡੈਡੀ ਕਰਦਾ ਸੀ ਅਤੇ ਹਾਂ ਉਹ ਕਰਦਾ ਸੀਗਾ।
ਮਹਿੰਗਾ ਕੰਮ ਕਰਦਾ।
ਉਹਨਾਂ ਦਾ ਜਿਹੜੇ ਪੜ੍ਹ ਕੇ ਆਉਣਾ ਸਕੂਲੋਂ, ਪੜ੍ਹਾ ਕੇ ਆਉਣਾ ਉਹਨਾਂ ਨੇ ਮਾਸਟਰਾਂ ਨੇ, ਤਾਂ ਪੱਠੇ ਪੁੱਠੇ ਜ਼ਰੂਰ ਨਾਲ ਚੁਕਾ ਲੈਣੇ। ਅਤੇ ਉਹਦੇ ਕੋਲ ਦਾਦੀ ਸੀਗੀ, ਬੜੇ ਗਰੀਬਾਂ ਨਾਲ ਮਦਦ ਕਰਦੀ, ਲੱਸੀ ਪਾਣੀ ਰੋਟੀ ਪਾਣੀ ਦੇਣਾ ਗਿਆਂ ਨੂੰ, ਕਾਮਿਆਂ ਨੂੰ, ਬਹੁਤ ਵਧੀਆ ਕੰਮ ਹਾਂ ਕਰਦੀ ਸੀ, ਕਰਦੀ ਸੀ।
ਜੋ ਘਰ ਦੀ ਹਰ ਗ੍ਰਹਿਣੀ ਕਰਦੀ ਸੀ ਪਿੰਡ ਦੇ ਵਿੱਚ।
ਕਿਸੇ ਦੀ ਮਦਦ ਵੀ ਕਰਦੇ ਸੀ, ਇਹ ਨਹੀਂ ਸੀ ਵੀ ਨਹੀਂ, ਹੰਕਾਰ ਨਹੀਂ ਸੀ। ਇਹਨਾਂ ਦਾ ਪਰਿਵਾਰ ਤਿੰਨੇ ਭਰਾ ਸੀ, ਚੌਥਾ ਬਾਹਰ ਵਾ ਇੱਕ, ਬਹੁਤ ਚਿਰ ਦਾ ਗਿਆ ਆ, ਅਤੇ ਉਹ ਤਾਂ ਮੈਂ ਦੇਖਿਆ ਨਹੀਂ ਵਿਚਾਰਾ।
ਖੁਸ਼ੀ ਹੁੰਦੀ ਤੁਹਾਨੂੰ ਬਾਲਿਆਂ ਦੀ ਛੱਤਾਂ ਤੋਂ ਅੱਜ ਪੂਰੇ ਸਿਖਰ ਤੇ ਪੰਜਾਬ ਪੱਧਰ ਤੇ ਦੁਨੀਆ ਭਰ 'ਚ ਨਾਮ ਹੈ ਤੁਹਾਡੇ ਪਿੰਡ ਦਾ?
ਮੈਂ ਕਿਹਾ ਪੂਰਾ ਪਿੰਡ 'ਚ ਨਾਂ ਆ ਜੀ, ਜਿੱਥੇ ਮਰਜ਼ੀ ਚੱਲ ਜਾਓ, ਕੈਨੇਡਾ ਵਲਾਇਤ, ਜਿੱਥੇ ਮਰਜ਼ੀ ਚੱਲ ਜਾਓ, ਉਜਾੜਾਂ 'ਚ ਚੱਲ ਜਾਓ, ਬਾਬੇ ਬਾਲਕ ਨਾਥ ਦੇ ਚੱਲ ਜਾਓ, ਜਿੱਥੇ ਮਰਜ਼ੀ ਜਗ੍ਹਾ ਅਨੰਦਪੁਰ ਚੱਲ ਜਾਓ, ਇਹਨਾਂ ਦਾ ਨਾਮ ਮਸ਼ਹੂਰ ਆ।
ਬਹੁਤ ਹੀ ਖੁਸ਼ੀ ਹੁੰਦੀ ਹੈ, ਜਿੱਦਾਂ ਮ- ਮਨ ਬੜਾ ਖੁ- ਖੁਸ਼ ਹੁੰਦਾ। ਜਿਹੜਾ ਪਹਿਲਾਂ ਵੀ ਉੱਦਾਂ ਤਾਂ ਕਈ ਨਾਮਵਰ ਸ਼ਖਸੀਅਤਾਂ ਰਹੀਆਂ ਪਿੰਡ ਦੇ ਵਿੱਚ, ਇੱਕ ਨਾ ਇੱਕ ਤਾਂ ਸ਼ਖਸੀਅਤ ਇੱਦਾਂ ਦੀ ਰਹਿੰਦੀ ਆ ਜਦੋਂ ਦਾ ਪਿੰਡ ਬੱਝਾ ਆ। ਉਦੋਂ ਪਹਿਲਾਂ ਆਪਣੇ ਬਾਬਾ ਜੀ ਕਰਤਾਰ ਸਿੰਘ ਹੋਏ ਆ ਲੰਬੜਾਂ ਦੇ। ਉਦੋਂ ਬਾਅਦ ਵਿੱਚ ਫਿਰ ਦੇਖ ਲਓ ਫਰੀਡਮ ਫਾਈਟਰ ਹੋਏ ਆ ਬਾਬਾ ਭਗਵਾਨ ਸਿੰਘ, ਬਾਬਾ ਕਾਲਾ ਸਿੰਘ, ਬਾਬਾ ਗੁਰਬਖਸ਼ ਸਿੰਘ, ਉਜਾਗਰ ਸਿੰਘ। ਅਤੇ ਉਹਨਾਂ ਤੋਂ ਬਾਅਦ ਫਿਰ ਦੇਖ ਲਓ ਫਾਊਂਡ ਫਾਊਂਡਰ ਅਕਾਲੀ ਪੱਤਰਕਾਰ ਦੇ ਸਰਦਾਰ ਅਮਰ ਸਿੰਘ dosanjh, ਉਹਨਾਂ ਨੇ ਵੀ ਬੜਾ ਨਾਂ ਜਿੱਦਾਂ ਕਹਿ ਲਓ ਹਿੰਦੁਸਤਾਨ ਦੇ ਵਿੱਚ ਚਮਕਾਇਆ। ਉਦੋਂ ਬਾਅਦ ਫਿਰ ਆ ਗਿਆ ਉੱਜਲ ਸਿੰਘ dosanjh, ਜਿਹੜੇ ਦੇਖ ਲਓ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਬਣੇ, ਫਿਰ ਹੈਲਥ ਮਿਨਿਸਟਰ ਵੀ ਬਣੇ ਕੈਨੇਡਾ ਦੇ। ਅਤੇ ਹੁਣ ਦੇਖ ਲਓ diljit, diljit ਕਰਕੇ ਵੀ ਪੂਰੇ ਵਰਲਡ ਵਿੱਚ ਆ ਪਿੰਡ ਦਾ ਨਾਮ। Diljit ਜਿੱਦਾਂ ਬਚਪਨ ਤੋਂ ਢਾਹਾਂ ਕਲੇਰਾਂ ਪੜ੍ਹਿਆ, ਜਿੱਦਾਂ ਸ਼ੁਰੂ ਤੋਂ ਨਰਸਰੀ ਤੋਂ ਲੈ ਕੇ, ਅਤੇ ਉਸ ਤੋਂ ਬਾਅਦ ਫਿਰ ਪੜ੍ਹਾਈ ਤੋਂ ਬਾਅਦ ਉਹ ਆਪਣੇ ਮਾਮਾ ਜੀ ਕੋਲ ਚਲੇ ਗਿਆ ਲੁਧਿਆਣੇ ਤਬਲਾ ਸਿੱਖਣ। ਤਬਲਾ ਸਿੱਖਦਿਆਂ ਸਿੱਖਦਿਆਂ ਫਿਰ ਉਹਨੂੰ ਜਿੱਦਾਂ ਗਾਇਕੀ ਵੱਲ ਹੋ ਗਿਆ। ਗਾਇਕੀ ਤੋਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਪੂਰੇ ਜਿੱਦਾਂ ਪੂਰੇ ਦੁਨੀਆ 'ਚ ਨਾਂ ਹੈ।
ਤੁਸੀਂ ਮਿਲੇ Diljit Dosanjh ਨੂੰ ਜੀ?
ਨਹੀਂ ਜੀ, ਛੋਟੇ ਹੁੰਦਿਆਂ ਤਾਂ ਦੇਖਿਆ ਜੀ ਬਹੁਤ ਵਾਰੀ, ਕਿਉਂ ਇੱਥੇ ਜਦੋਂ ਮੋੜ 'ਤੇ ਬੱਸ ਉਹਨਾਂ ਨੂੰ ਲੈਣ ਆਉਂਦੀ ਹੁੰਦੀ ਸੀ, ਉਦੋਂ ਉਹ ਬੱਚਿਆਂ ਨਾਲ ਜਾਂਦਾ ਹੁੰਦਾ ਸੀਗਾ ਮੰਡਾਲੀ ਵਾਲੇ ਮੋੜ ਤੋਂ, ਉਦੋਂ ਦੇਖਿਆ।
ਦਿਲ ਦੀ
ਮੁੜ ਕੇ ਤਾਂ ਫਿਰ ਤੁਹਾਨੂੰ ਪਤਾ ਬਹੁਤ ਜ਼ਿਆਦਾ ਬਿਜੀ ਸ਼ਡਿਊਲ।
ਤੇ ਕਦੀ ਸੋਚਿਆ ਸੀ ਉਹ ਜਿਹੜਾ ਨੌ ਬੱਚਾ ਗੱਡੀ 'ਤੇ ਚੜ੍ਹਦਾ ਜਾਂ ਬੱਸ 'ਚ ਜਾਂਦਾ ਵੀ ਅੱਜ ਉਸ ਨੌਜਵਾਨ ਨੇ ਇੰਨੀਆਂ ਧੁੰਮਾਂ ਸਾਰੇ ਦੁਨੀਆ ਭਰ?
ਹਾਂਜੀ, ਇੱਦਾਂ ਤਾਂ ਜੀ ਕਦੀ ਵੀ ਨਹੀਂ ਕਿਸੇ ਨੇ ਸੋਚਿਆ ਹੁੰਦਾ। ਬਾਕੀ ਜਿਹੜੀ ਜਿੱਦਾਂ ਮਿਹਨਤ ਕਰਕੇ ਜਾਂ ਜਿਹਦੇ ਬੰਦੇ ਨੂੰ ਮਨ ਆ, ਉਹ ਜਿਹੜਾ ਜਿੱਦਾਂ ਕਹਿ ਲਓ ਜਿਹੜੇ ਬੰਦਾ ਜਿਸ ਵੀ ਫੀਲਡ ਵਿੱਚ ਜਾਂਦਾ, ਹੌਲੀ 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 ਦੇਖ ਲਓ ਵੀ ਉਹਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਹੈ ਜੀ।
ਤੇ ਦਿਲ ਦੀ ਤਮੰਨਾ ਕਿੰਨੀ, ਤੁਸੀਂ ਤਾਂ ਆਪਦੀ ਉਹਨਾਂ ਨੂੰ ਅੱਖੀਂ ਦੇਖਿਆ ਵੀ ਪੜ੍ਹਨ ਜਾਂਦੇ ਵਕਤ, ਤੇ ਹੁਣ ਉਹ ਜਦੋਂ ਦੁਨੀਆ ਭਰ ਦੇ ਵਿੱਚ ਇੰਨਾ ਨਾਮ ਬਣਾ ਚੁੱਕੇ ਹੈ, ਹੁਣ ਕਿੰਨਾ ਕੁ ਦਿਲ ਕਰਦਾ ਮਿਲਣ ਨੂੰ ਉਹਨਾਂ ਨੂੰ?
ਹਾਂਜੀ ਹਾਂਜੀ, ਬਹੁਤ ਜੀਅ ਕਰਦਾ ਜੀ। ਇੱਕ ਵਾਰੀ ਆਏ ਸੀ ਪਿੱਛੇ ਗਰਮੀਆਂ ਜਿਹੇ 'ਚ, ਉਦੋਂ ਫਿਰ ਮਿਲ ਕੇ ਗਏ ਆ ਉੱਧਰ ਸਾਰਿਆਂ ਨੂੰ।
ਹੂੰ।
ਅਤੇ ਉਦੋਂ ਪਰ ਮੈਂ ਗੱਡੀ ਲੈ ਕੇ ਗਿਆ ਸੀਗਾ, ਪਿੰਡ ਨਹੀਂ ਸੀਗਾ। ਅਤੇ ਚਲੋ ਉੱਦਾਂ ਉਹ ਦੇਖੀ ਸੀਗੀ ਜਿਹੜੀ ਬਣਾ ਕੇ ਗਏ, ਕਵਰ ਕੀਤਾ ਸੀਗਾ ਉਹਨੇ ਮੀਡੀਆ ਵਾਲਿਆਂ ਨੇ, ਉਹਦੇ ਵਿੱਚ ਉਹ ਕਲਿੱਪ ਦੇਖਿਆ।
ਇਹ ਅਚਨਚੇਤ ਹੀ ਆਏ ਸੀਗੇ ਜੀ ਫਿਰ, ਮਤਲਬ ਕਿ ਪਿੰਡ ਦੇ ਪਹਿਲਾਂ ਅ, ਵਾਸੀਆਂ ਨੂੰ, ਨਾਗਰਿਕਾਂ ਨੂੰ, ਮਤਲਬ ਨਗਰ ਨਿਵਾਸੀਆਂ ਨੂੰ ਦੱਸਿਆ ਗਿਆ ਵੀ ਉਹ ਆਏ ਨੇ ਜਾਂ?
ਅਤੇ ਨਹੀਂ, ਉਹਨਾਂ ਦੇ ਜਿੱਦਾਂ ਭੂਆ ਜੀ ਆਏ ਸੀਗੇ, ਉਹ ਬਾਹਰ ਅਮਰੀਕਾ 'ਚ ਆ, ਉਹਨਾਂ ਨੂੰ ਫਿਰ ਮਿਲਣ ਆਏ ਸੀ। ਹੋਰ ਵੀ ਸਾਰਿਆਂ ਨੂੰ ਜਿੱਦਾਂ ਸਕੇ ਸੰਬੰਧੀਆਂ ਨੂੰ, ਘਰ ਵਾਲਿਆਂ ਨੂੰ ਮਿਲ ਕੇ ਗਏ ਸੀ।
ਅੱਛਾ ਜੀ।
ਹਾਂਜੀ
ਤੇ ਜੇਕਰ ਉਹ ਤੁਹਾਨੂੰ ਦੇਖਦੇ ਹੋਣ ਜਾਂ ਕਿਸੇ ਤਰੀਕੇ ਤੁਸੀਂ ਚਾਹੁੰਦੇ ਹੋ ਵੀ ਅੱਜ ਉਹ ਪਿੰਡ ਇੱਕ ਵਾਰ ਫੇਰ ਆਉਣ, ਗੇੜਾ ਲਾਉਣ ਵੀ, ਅ, ਤੁਹਾਡੇ ਪਿੱਛੇ ਜਿਹੜੇ ਬਜ਼ੁਰਗ ਬੈਠੇ ਵਡੇਰੀ ਉਮਰ ਦੇ, ਉਹ ਵੀ ਕਹਿੰਦੇ ਮੇਰਾ ਵੀ ਚਾਅ ਮਿਲਣ ਦਾ ਉਹਨਾਂ ਨੂੰ,
ਹਾਂਜੀ ਹਾਂਜੀ ਹਾਂਜੀ, ਪਿੰਡ ਤਾਂ ਸਾਰਾ ਜੀ ਉਹਨੂੰ ਉਡੀਕਦਾ। ਇੱਕ ਵਾਰੀ ਵੈਸੇ ਸਾਡੇ ਵੱਲੋਂ ਵੀ ਜਿੱਦਾਂ ਬੇਨਤੀ ਆ, ਆਉਣਾ ਚਾਹੀਦਾ ਪਿੰਡ, ਸਾਰਿਆਂ ਨੂੰ ਮਿਲਣਾ ਚਾਹੀਦਾ।
ਪਰ ਆਉਣ ਦੱਸ ਕੇ ਹੈ ਜੀ।
ਹਾਂਜੀ ਹਾਂਜੀ, ਦੱਸ ਕੇ ਆਉਣ ਜਿਹੜੇ ਫਿਰ ਸਾਰੇ ਜਣੇ ਮਿਲ ਸਕਦੇ ਆ ਇੱਦਾਂ।
ਤੇ ਕੁਝ ਗੱਲਾਂ ਜਿਹੜੀਆਂ ਖਾਸ ਰਹੀਆਂ ਹੋਣ ਜਾਂ ਕਿਸੇ ਤਰੀਕੇ ਦੀਆਂ ਹਜੇ ਤੱਕ ਤੁਸੀਂ ਨਾ ਦੱਸੀਆਂ ਹੋਣ ਵੀ Diljit ਬਾਰੇ ਦੇ ਵਿੱਚ ਹੀ।
ਦੇਖੋ ਜੀ, ਇੱਦਾਂ ਆ, ਪਹਿਲਾਂ ਤਾਂ ਉਹ ਪੜ੍ਹਦਾ ਸੀਗਾ ਜੀ, ਜਦੋਂ ਪੜ੍ਹਾਈ ਤੋਂ ਬਾਅਦ ਫਿਰ ਉਹ ਲੁਧਿਆਣਾ ਚਲਾ ਗਿਆ ਜੀ।
ਹੂੰ।
ਜਿੱਦਾਂ ਉਹ ਜਿਹੜੀਆਂ ਬਚਪਨ ਦੀਆਂ ਗੱਲਾਂ ਤੋਂ ਉਹਦੇ ਜਿਹੜੇ ਨਾਲ ਪੜ੍ਹਦੇ ਰਹੇ ਆ, ਉਹਦੇ ਕਲਾਸਮੇਟ ਜਾਂ ਉਹ ਚੰਗੀ ਤਰ੍ਹਾਂ ਦੱਸ ਸਕਦੇ ਆ, ਕਿ ਅਸੀਂ ਤਾਂ ਫਿਰ ਦੂਰੋਂ ਦੇਖਿਆ।
ਉਹਨਾਂ ਦੇ ਮਿੱਤਰ ਪਿਆਰੇ ਕਿੱਥੇ ਹੁੰਦੇ ਆ ਜੀ ਅੱਜ ਕੱਲ੍ਹ?
ਮਿੱਤਰ ਪਿਆਰੇ ਜੀ, ਉਹ ਢਾਹਾਂ ਕਲੇਰਾਂ ਪੜ੍ਹਦਾ ਸੀਗਾ ਜੀ। ਢਾਹਾਂ ਕਲੇਰਾਂ ਤੋਂ ਤਾਂ ਓਬਸਲੀ ਜਿਹੜੇ ਉੱਧਰਲੇ ਪਿੰਡਾਂ ਦੇ ਹੋਣਗੇ ਸਾਨੂੰ ਜ਼ਿਆਦਾ, ਜਿਹੜਾ ਢਾਹਾਂ ਕਲੇਰਾਂ ਦੇ ਲਾਗੇ ਲਾਗੇ ਪਿੰਡ ਪੈਂਦੇ।
ਅੱਛਾ ਜੀ।
ਪਿੰਡੋਂ ਤਾਂ ਇਹ ਮੇਰਾ ਖਿਆਲ ਦੋ ਕੁ ਬੱਚੇ ਜਾਂਦੇ ਹੁੰਦੇ ਸੀ ਉਸ ਵੇਲੇ, ਦੋ ਕੁ।
ਤੇ ਉਹ ਵੀ Diljit ਦੇ ਨਾਲ ਜਾਂਦੇ ਸੀਗੇ ਜੀ?
ਹਾਂਜੀ।
ਉਹ ਮੁੰਡਾ ਕੌਣ ਸੀਗਾ ਜੀ ਜਿਹੜੇ ਉਹਨਾਂ ਦੇ ਨਾਲ ਜਾਂਦੇ ਸੀਗੇ?
ਨਾਲ
ਉਹ ਨਿਊਜ਼ੀਲੈਂਡ ਬੈਠਾ ਹੈ।
ਕੀ ਨਾਂ ਸੀ ਮੀਤੇ
ਉਹ ਦੂਏ ਦਾ, ਗੁੱਡੇ ਦਾ ਮੁੰਡਾ।
ਕਿਹਦਾ?
ਨਾਂ ਨਹੀਂ ਆਉਣਾ ਮੇਰਾ ਮੂੰਹ ਤੇ ਹੀ ਹੈ।
ਬਾਹਰ ਹੀ ਆ ਜੀ, ਉਹ ਵੀ ਬੱਚੇ ਗਏ, ਬਾਹਰ ਗਏ
ਬਾਹਰ ਹੀ ਗਿਆ।
ਅੱਛਾ ਜੀ।
ਹੋਆ। ਹਾਂਜੀ, ਇਕੱਠੇ ਪੜ੍ਹਨ ਜਾਂਦੇ ਹੁੰਦੇ ਸੀ।
ਉਹ ਨਿਊਜ਼ੀਲੈਂਡ ਜੀ, ਉਹ ਵੀ ਚੰਗਾ ਮਿੱਤਰ ਸੀ ਉਹਨਾਂ ਦਾ?
ਹਾਂਜੀ ਹਾਂਜੀ ਹਾਂਜੀ, ਦੋਸਤ ਸੀਗੇ ਜੀ।
ਇਕੱਠੇ ਪੜ੍ਹੇ, ਇਕੱਠੇ ਉਹ ਗਏ ਆ।
ਹੂੰ।
ਉੱਥੇ ਜਾ ਕੇ ਉਹਦੀ ਟਿਕਟਾਂ 'ਤੇ ਜਦੋਂ ਜਾਂਦਾ ਬਾਹਰ ਸ਼ੋਅ, ਉਹ ਦੇਖਣ ਜਾਂਦੇ ਆ ਮੰਮੀ ਡੈਡੀ ਉਹਦਾ।
ਹਾਂਜੀ, ਠੀਕ ਹੈ।
ਬਹੁਤ ਚਾਅ ਲਾਡ ਕਰਦੇ ਆ, ਘਰ ਲੈ ਕੇ ਆਉਂਦਾ ਉਹਨੂੰ।
ਤੇ ਉਹ ਚੰਗੇ ਮਿੱਤਰ ਸੀਗੇ ਜੀ ਉਹ ਵੀ?
ਹਾਂ, ਪਿਆਰ ਬਹੁਤ, ਇਕੱਠੇ ਪੜ੍ਹਨ ਜਾਂਦੇ ਸੀ।
ਹਾਂਜੀ ਹਾਂਜੀ।
ਇੱਥੇ ਹੀ ਬੱਸ ਲੱਗੀ ਸੀ, ਸਭ ਤੋਂ ਪਹਿਲਾਂ ਬੱਸ ਇਹ ਲੈ ਕੇ ਆਏ ਭੈਣ ਭਰਾ।
ਹਾਂਜੀ।
ਮਾੜਾ ਜਿਹਾ ਉਹ ਆਉਂਦੇ ਪਏ ਨੇ ਜੀ ਵਿੱਚ? ਤੇ ਉਹ ਮਤਲਬ ਉਹ ਕਿਹੜੀ ਜਮਾਤ ਦੇ ਵਿੱਚ, ਮਤਲਬ ਕਿ ਕਿੰਨੀਆਂ ਜਮਾਤਾਂ ਤੱਕ ਪੜ੍ਹੇ ਆ ਜੀ ਇਕੱਠੇ?
ਇੱਥੋਂ ਉਹ ਮੁੰਡਾ ਤਾਂ ਕਾਫੀ ਪੜ੍ਹ ਕੇ ਗਿਆ ਇੱਥੋਂ ਦੋਨੇ ਜਣੇ, ਤਾਂ ਦੋ ਹੀ ਆਪਣੇ ਇਕੱਠੇ ਸਾਡਾ ਪੜ੍ਹਦੇ ਸੀ।
ਅੱਛਾ ਜੀ।
ਤਾਂ ਸਭ ਤੋਂ ਦੋਨੇ ਬੱਸ ਇਹੀ ਲਿਆਉਣ ਵਾਲੇ ਆ ਦੋਨੇ ਭੈਣ ਭਰਾ। ਪਹਿਲਾਂ ਪਹਿਲਾਂ ਉਹ ਲੱਗੇ ਸੀ, ਤਾਂ ਫਿਰ ਉਸ ਤੋਂ ਬਾਅਦ ਸਾਡਾ ਬੰਦਾ ਲੱਗਾ, ਫਿਰ ਉਹ ਲੀ ਨਾਲ ਬਾਹਰ ਚਲ ਗਏ, ਤਾਂ ਉੱਥੇ ਜਾ ਕੇ ਵੀ ਸ਼ੋਅ ਦੇ।
ਉਹ ਠੀਕ ਆ, ਅਮਨਦੀਪ ਦੀ ਗੱਲ ਕਰਦਾ ਤੂੰ?
ਹਾਂ ਹਾਂ ਅਮਨਦੀਪ, ਹਾਂ ਬਸ ਉਹਦੀ ਗੱਲ ਕਰ।
ਹਾਂ, ਗੁੱਡੋ ਭੈਣ ਦੇ ਮੁੰਡੇ ਦੀ। ਹਾਂ, ਉਹ ਅਮਨਦੀਪ, ਉਹ ਨਿਊਜ਼ੀਲੈਂਡ ਆ।
ਹਾਂ ਇਕੱਠੇ ਉਹ, ਹਾਂ ਬਸ ਉਹ ਇਕੱਠੇ ਪੜ੍ਹੇ।
ਉਹ ਉਹ ਵੀ, ਹਾਂ, ਮੈਨੂੰ ਯਾਦ ਆ ਗਿਆ, ਉਹ ਢਾਹਾਂ ਕਲੇਰਾਂ ਨਾਲੇ ਪੜ੍ਹਦਾ ਸੀ ਅਮਨਦੀਪ।
ਹਾਂ ਇਕੱਠੇ ਜਾਂਦੇ ਉਹ ਫਿਰ।
ਹਾਂ ਹਾਂਜੀ,
ਅੱਛਾ, ਜਿਹੜਾ ਇਸ ਟਾਈਮ ਬਾਹਰ ਨੇ।
ਹਾਂਜੀ ਹਾਂਜੀ, ਸ਼ੋਅ ਤੋਂ ਉਹ ਦੇਖ, ਜਦੋਂ ਸ਼ੋਅ ਜਾਂਦਾ ਉਹ ਬਕਾਇਦਾ ਉਹਨੂੰ ਫੋਨ ਕਰਦਾ, ਉਹ ਵੀ ਜਾਂਦੇ ਆ, ਉਹ ਮੰਮੀ ਡੈਡੀ ਜਾਂਦੇ, ਸਾਡੇ ਫੁੱਫੜ ਹੋਣੀ ਸਾਰੇ ਜਾਂਦੇ।
ਨਿਊਜ਼ੀਲੈਂਡ ਆ। ਹੂੰ ਹੂੰ
ਫਿਰ ਉਹ ਫੈਮਿਲੀ ਉਹ ਮਿਲਦਾ ਵਰਤਦਾ ਐਨ, ਘਰ ਲਿਆਉਂਦਾ, ਬਹਿੰਦੇ ਉੱਠਦੇ ਆ, ਫਿਰ ਜਾਂਦੇ। ਇਕੱਠਾ ਪਿਆਰਾ ਉਹਨਾਂ ਜ਼ਿਆਦਾ ਸੀ।
ਹੂੰ।
ਉਹਨਾਂ ਦਾ ਘਰ ਨਾਲ ਹੀ ਸੀ Diljit Dosanjh ਦੇ ਜਾਂ
ਹਾਂਜੀ।
ਨਹੀਂ, ਉਹਨਾਂ ਦਾ ਇਸ ਪਾਸੇ ਸੀਗਾ ਘਰ, ਉਰਲੀ ਸਾਈਡ ਸੀਗਾ।
ਨਹੀਂ, ਉਹ ਸਾਡਾ ਇੱਧਰ ਸੀ। ਹਾਂਜੀ, ਘਰ ਸਾਡਾ ਇੱਧਰ ਸੀ। ਜਿੱਦਾਂ ਮਤਲਬ ਹੁਣ ਸਕੂਲ ਦੀ ਬੱਸ ਇੱਥੇ ਆਉਂਦੀ ਆ, ਆਪਾਂ ਹਾਂਜੀ ਇਕੱਠੇ ਢਾਹੀਂ
ਇੱਕੋ ਸਕੂਲ ਪੜ੍ਹਦੇ ਸੀਗੇ?
ਹਾਂਜੀ।
ਪੜ੍ਹੇ, ਇੱਦਾਂ ਆਪਾਂ ਕਹਿੰਦੇ ਵੀ ਇੱਥੇ ਬੱਸ ਆਉਣੀ ਆ। ਹੁਣ ਬੱਸਾਂ ਬੜ ਬੜੀਆਂ ਨਹੀਂ ਮੁਹੱਲੇ 'ਚ ਮੁੜਦੀਆਂ, ਉਹ ਇੱਥੋਂ ਆ ਕੇ ਇਕੱਠੇ ਚੜ੍ਹਦੇ, ਉਸ ਮੋੜ ਤੋਂ ਚੜ੍ਹਦੇ ਹੁੰਦੇ ਇਕੱਠੇ। ਇਹਨਾਂ ਦਾ ਘਰ ਉੱਥੇ ਸੀ, ਉਹ ਮੋੜ 'ਤੇ ਬੱਸ ਨਹੀਂ ਸੀ ਮੁੜਦੀ, ਉੱਥੋਂ ਹੀ ਮੋੜ ਕੇ ਲੈ ਕੇ ਜਾਂਦਾ ਹੁੰਦਾ ਸੀ ਬੱਸ ਵਾਲਾ। ਇੱਦਾਂ ਉਹਨੇ ਪਹਿਲਾਂ ਗੱਲ ਕੀਤੀ ਹੋਈ ਸੀ ਵੀ ਇੱਥੋਂ ਜਾਣੀ ਉੱਥੋਂ।
ਦੂਸਰੀ ਗੱਲ ਇੱਦਾਂ ਵੀ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਉਹ ਰੋਡਵੇਜ ਦੇ ਅੱਡਾ ਇੰਚਾਰਜ ਸੀਗੇ।
ਹਾਂਜੀ ਇੱਦਾਂ ਸੀ। ਹਾਂ,
ਅੱਛਾ ਜੀ।
ਫਿਰ ਜਦੋਂ ਸਕੂਲ ਦੀਆਂ ਛੁੱਟੀਆਂ ਹੁੰਦੀਆਂ ਸੀ, ਉਹਨਾਂ ਨੂੰ ਫਿਰ ਉਹ ਘੁੰਮਣ ਫਿਰਨ ਲੈ ਜਾਂਦੇ ਹੁੰਦੇ ਸੀ, ਜਿੱਦਾਂ ਡਲਹੌਜੀ ਲੈ ਗਏ, ਸ਼੍ਰੀਨਗਰ ਚਲੇ ਗਏ, ਚੰਡੀਗੜ੍ਹ ਚਲੇ ਗਏ।
ਆਹ ਸ਼ੌਂਕ ਬਹੁਤ ਸੀ।
ਉਹਦੇ ਨਾਲ ਵੀ ਜਿਹੜਾ ਫਿਰ ਬੱਚੇ ਦੇ ਖਿਆਲ ਵੱਧਦੇ ਆ।
ਨੱਬੇ ਦੇ ਬਾਅਦ ਦਾ ਦੌਰ ਤੁਹਾਡੇ ਪਿੰਡ ਦੇ ਵਿੱਚ ਦੌਰ ਕਿਵੇਂ ਦਾ ਰਿਹਾ, ਜਦੋਂ ਪੰਜਾਬ ਦੇ ਵਿੱਚ ਹਾਲਾਤ ਕੁਝ ਸੁਖਾਵੇਂ ਨਹੀਂ ਸੀਗੇ?
ਨੱਬੇ ਦੇ ਲਾਗੇ ਵੀ ਜਿੱਦਾਂ ਜਦੋਂ।
ਬੋਲੀ ਜਾ।
ਹਾਂਜੀ, ਉਦੋਂ ਜਦੋਂ ਆਪਣੇ ਖੜਕੂਵਾਸ ਸੀਗਾ, ਇੱਥੇ ਵੀ ਪਿੰਡ ਫਾਇਰਿੰਗ ਹੋਈ ਆ, ਤੇ ਫਿਰ ਪੁਲਿਸ ਚੌਂਕੀ ਹੋਣ ਕਾਰਨ ਉਹ ਜਿੱਦਾਂ ਇੱਧਰੋਂ ਦੀ ਕਮਾਦਾਂ ਦੇ ਵਿੱਚ ਦੀ ਹੁੰਦੇ ਹੋਏ ਹੋਏ ਇੱਧਰ ਨੂੰ ਲਾਦੀਆਂ ਨੂੰ ਚਲੇ ਗਏ ਸੀਗੇ, ਤੇ ਉਦੋਂ ਬੰਦਾ ਵੈਸੇ ਪੁਲਿਸ ਦੀ ਚੌਂਕੀ ਕਰਕੇ ਬਚਾ ਰਿਹਾ। ਫਾਇਰਿੰਗ ਉਹਨੇ ਜਿੱਦਾਂ ਬਰੈਸਟ ਮਾਰਿਆ ਪਿੰਡ ਵੱਲੋਂ।
ਸਹੀ।
ਹਾਂਜੀ, ਤੇ ਉਹ ਕੰਧਾਂ ਵਿੱਚ ਵੱਜੇ, ਗੇਟਾਂ 'ਚ ਵੱਜੇ ਬਰੈਸਟ, ਤੇ ਉੱਦਾਂ ਵੈਸੇ ਬਚਾ ਰਿਹਾ। ਠੀਕ ਠਾਕ ਸੀ ਪਿੰਡ ਦਾ ਮਾਹੌਲ। ਹਾਂਜੀ, ਪਿੰਡ ਇੱਦਾਂ ਕੁਛ ਪਹਿਲਾਂ ਵੀ ਲੋਕ ਪੁਰਾਣੇ ਕੈਨੇਡਾ ਗਏ ਹੋ ਸੀਗੇ, ਸੂਝਵਾਨ ਲੋਕ ਸੀ।
ਦੁਆਬਾ ਬੈਲਟ ਸਭ ਤੋਂ ਪਹਿਲਾਂ ਗਈ ਬਾਹਰ।
ਹਾਂ, ਵਧੀਆ। ਤੇ ਉੱਨੀ ਸੌ ਨੌ ਦੇ ਵਿੱਚ ਦੇਖ ਲਓ ਜੀ, ਚਾਲੀ ਬੰਦੇ ਬਾਹਰ ਗਏ ਹੋਏ ਸੀ ਕੈਨੇਡਾ ਇਸ ਪਿੰਡ ਦੇ ਜੀ,
ਉੱਨੀ ਸੌ ਚਾਲੀ ਦੇ ਵਿੱਚ ਹੀ?
ਉੱਨੀ ਸੌ ਨੌ ਦੇ ਵਿੱਚ ਜੀ
ਅੱਛਾ, ਉੱਨੀ ਸੌ ਨੌ ਦੇ ਵਿੱਚ ਚਾਲੀ ਬੰਦੇ ਇਸੇ ਪਿੰਡ ਦੇ ਸੀ।
ਪਿੰਡ ਦੇ ਕੈਨੇਡਾ ਗਏ ਸੀ। ਉਸ ਵੇਲੇ ਅੱਸੀ ਰੁਪਏ ਲੱਗਦੇ ਹੁੰਦੇ ਸੀਗੇ ਜੀ, ਬ੍ਰਿਟਿਸ਼ ਗੌਰਮੈਂਟ ਦਾ ਸਿੱਕਾ ਹੁੰਦਾ ਸੀਗਾ ਇੱਕ ਰੁਪਏ ਦਾ, ਉਹ ਅੱਸੀ ਰੁਪਏ ਲੱਗਦੇ ਹੁੰਦੇ ਸੀ, ਤਾਂ ਅੱਸੀਆਂ ਰੁਪਇਆਂ ਦੇ ਵਿੱਚ ਬੰਦਾ ਇੱਥੋਂ ਦੇਖ ਲਓ ਕੈਨੇਡਾ ਚਲ ਜਾਂਦਾ ਸੀ।
ਉਹ ਘਰ ਕਿਹੜੇ ਕਿਹੜੇ ਅਜੇ ਇੱਥੇ ਬੈਠੇ ਉਹਨਾਂ ਦੇ ਅੱਗੋਂ?
ਉਹ ਉਹ ਬਹੁਤ ਪਰਿਵਾਰ ਆ ਜੀ, ਕੁਛ ਤਾਂ ਫਿਰ ਬੰਦੇ ਨਹੀਂ ਮੁੜੇ, ਕੁਛ ਦਸ ਬਾਰਾਂ ਬੰਦੇ ਤਾਂ ਫਿਰ ਜਿੱਦਾਂ ਕਹਿ ਲਓ ਆਏ ਬਾਹਰੋਂ ਕੈਨੇਡਾ ਚੋਂ। ਹਾਂਜੀ,
ਉਹਨਾਂ ਚੋਂ ਵੀ ਪਰਿਵਾਰ ਵਾਪਸ ਆਉਂਦੇ ਗੇੜਾ ਲਾਉਣ ਇੱਥੇ ਜਾਂ
ਹੁਣ ਜਿਹੜੀ ਜੀ ਜਿੱਦਾਂ ਕੁਛ ਤਾਂ ਉਹਨਾਂ ਵਿੱਚੋਂ ਆ ਗਿਆ ਸੀ, ਉਹ ਤਾਂ ਫਿਰ ਬਜ਼ੁਰਗ ਮੁੜ ਕੇ ਨਹੀਂ ਗਏ। ਕੋਈ ਜਿੱਦਾਂ ਕਹਿ ਲਓ ਵੀ ਤੀਹਾਂ ਸਾਲਾਂ ਬਾਅਦ ਆਇਆ, ਕੋਈ ਚਾਲੀਆਂ ਸਾਲਾਂ ਬਾਅਦ ਆਏ ਸੀ।
ਕੈਨੇਡਾ ਤੋਂ ਆਏ ਸੀ ਵਾਪਸ?
ਉਹ ਜਿਹੜੇ ਨਹੀਂ ਆਏ ਉਹਨਾਂ ਦੀਆਂ ਪਰਿਵਾਰ ਹੈਗੇ ਆ, ਉੱਦਾਂ ਉਹ ਪਿੰਡ ਦਿਆਂ ਨੂੰ ਮਿਲਦੇ ਆ।
ਸੋਲੂ
ਵਿਕਟੋਰੀਆ ਦੇ ਵਿੱਚ ਜਿੰਨੇ ਵੀ ਘਰ ਸੀ ਉਹ ਉਹ ਪਹਿਲਾਂ ਸਾਡੇ ਪੇਂਡੂਆਂ ਦੇ ਹੀ ਸੀਗੇ, ਵੈਨਕੂਵਰ ਦੇ ਨਾਲ ਵਿਕਟੋਰੀਆ।
ਵਿੱਕੀ।
ਮਾਣ ਮਹਿਸੂਸ ਕਰਦੇ ਤੁਸੀਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।